ਸ਼ਿੰਨੋ ਸ਼ਾਮ ਨੂੰ ਆਪਣੇ ਬੜੇ ਪੁੱਤਰ, ਜੋ ਕਿਸੇ ਵੱਡੇ ਸ਼ਹਿਰ 'ਚ ਰਹਿੰਦਾ ਸੀ, ਦੇ ਕੋਲ ਆਈ ਤਾਂ ਘਰ ਵਿੱਚ ਮਾਤਮ ਛਾਇਆ ਦੇਖ ਕੇ ਥੋੜ੍ਹੀ ਪਰੇਸ਼ਾਨ ਜਿਹੀ ਹੋ ਗਈ। ਉਹ ਸੰਤੋਸ਼ ਨਾਲ ਬੋਲਦੀ ਨਹੀਂ ਸੀ। ਉਸਨੇ ਵਿਹੜੇ ਵਿੱਚ ਖੇਡਦੇ ਪੋਤੇ ਨੂੰ ਪੁੱਛਿਆ, "ਵੇ ਲੱਡੂ, ਤੇਰਾ ਬਾਬਾ ਕਿੱਥੇ ਆ? ਨਾ ਤੇਰਾ ਪਿਓ ਦਿਖਦਾ।" ਲੱਡੂ ਨੇ ਦੱਸਿਆ, "ਮੇਰੇ ਪਾਪਾ ਜੀ ਦੀ ਬਾਂਹ 'ਤੇ ਸੱਟ ਲੱਗ ਗਈ ਸੀ। ਬਾਬਾ ਜੀ ਉਹਨਾਂ ਨਾਲ ਦਵਾਈ ਲੈਣ ਗਏ ਆ।" ਸਿੰਨੋ ਬਹੁਤ ਮੂੰਹ ਫੱਟ ਸੀ। ਝੱਟ ਸੰਤੋਸ਼ ਨੂੰ ਸੁਣਾ ਕੇ ਉੱਚੀ ਆਵਾਜ਼ ਵਿੱਚ ਬੋਲੀ, "ਮੇਰੀ ਡਾਕਖਾਨੇ ਦੀ ਕਾਪੀ ਚੁੱਕੀ ਸੀ, ਬਾਬੇ ਨੇ ਫਲ ਤਾਂ ਦੇਣਾ ਹੀ ਸੀ।" ਸਿੰਨੋ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਕੀ ਭਾਣਾ ਵਾਪਰ ਚੁੱਕਿਆ ਸੀ। ਗੁੱਡੀ ਨੇ ਗੁੱਸੇ ਵਿੱਚ ਕਿਹਾ, "ਬੀਬੀ, ਤੇਰੇ ਜੋ ਮੂੰਹ ਆਉਂਦਾ ਤੂੰ ਬੋਲਦੀ ਰਹਿੰਦੀ ਆਂ। ਤੇਰੀ ਕਾਪੀ ਕਿਸੇ ਨੇ ਕੀ ਕਰਨੀ ਸੀ? ਲੱਭ ਗਈ ਸਵੇਰੇ ਮੈਨੂੰ ਤੇਰੇ ਟਰੰਕ ਵਿੱਚੋਂ, ਤੇਰੇ ਸੂਟ ਵਿੱਚ ਫਸੀ ਹੋਈ ਸੀ। 2 ਦਿਨ ਪਹਿਲਾਂ ਤੂੰ ਕਲਾ ਪਾ ਕੇ ਤੁਰ ਗਈ ਸੀ, ਆਉਂਦੀ ਫੇਰ ਉਹੀ ਲੜੀ ਛੇੜ ਲਈ ਤੂੰ। ਤੈਨੂੰ ਪਤਾ ਵੀ ਆ, ਅਵਤਾਰ ਭਾਜੀ ਦੀ ਬਾਂਹ ਵੱਢ ਹੋ ਗਈ ਮਸ਼ੀਨ ਵਿੱਚ ਆ ਕੇ। ਜੇ ਸੁਰਜੀਤ ਤੇ ਸਿਮਰੋ ਭਾਬੀ ਨਾ ਆਉਂਦੀਆਂ ਉਸ ਮੌਕੇ 'ਤੇ ਤਾਂ ਪਤਾ ਨਹੀਂ ਕੀ ਬਣਦਾ।" ਇੰਜ ਬੋਲਦੀ ਗੁੱਡੀ ਧਾਹਾਂ ਮਾਰ ਕੇ ਰੋਣ ਲੱਗ ਪਈ। ਸਿੰਨੋ 'ਤੇ ਜਿਵੇਂ ਕੋਈ ਪਹਾੜ ਡਿੱਗ ਪਿਆ ਹੋਵੇ, ਉਸਦੇ ਹੱਥ ਪੈਰ ਜਿਵੇਂ ਸੁੰਨ ਹੋ ਗਏ। ਹੈ ਹੈ ਧਾੜਾਂ ਆ ਕੇ ਉਹ ਉਸੇ ਥਾਂ 'ਤੇ ਸਿਰ ਫੜ ਕੇ ਬੈਠ ਗਈ। ਗੁੱਡੀ ਨੇ ਰੋਟੀ ਪਾਣੀ ਬਣਾਇਆ ਤੇ ਅਵਤਾਰ ਦੇ ਬੱਚਿਆਂ ਨੂੰ ਖਵਾ ਕੇ ਸੰਤੋਸ਼ ਲਈ ਰੋਟੀ ਥਾਲੀ ਵਿੱਚ ਪਾ ਕੇ ਅੰਦਰ ਗਈ ਅਤੇ ਬੜੀ ਮੁਸ਼ਕਲ ਨਾਲ ਸੰਤੋਸ਼ ਨੂੰ ਰੋਟੀ ਖਵਾਈ। ਸਿੰਨੋ ਨੇ ਵੀ ਮਨ ਮਾਰ ਕੇ ਦੋ ਫੁਲਕੇ ਜਿਵੇਂ ਕਿਵੇਂ ਅੰਦਰ ਸੁੱਟ ਲਏ। ਸਵੇਰ ਨੂੰ ਸਵਖਤੇ ਹੀ ਸਿਮਰੋ ਤਿਆਰ ਹੋ ਕੇ ਸਿੰਨੋ ਦੇ ਘਰ ਪਹੁੰਚ ਗਈ। ਸੰਤੋਖ ਅਤੇ ਸਿੰਨੋ ਪਹਿਲਾਂ ਹੀ ਤਿਆਰ ਸਨ। ਸਿੰਨੋ ਸਿਮਰੋ ਤੋਂ ਅੱਖ ਚੁਰਾ ਰਹੀ ਸੀ, ਪਰ ਸਿਮਰੋ ਨੇ ਆਪ ਅੱਗੇ ਹੋ ਕੇ ਸਿੰਨੋ ਨੂੰ ਬੁਲਾਇਆ, "ਚਾਚੀ, ਚੰਗਾ ਕੀਤਾ ਤੂੰ ਵੀ ਤਿਆਰ ਹੋ ਗਈ। ਬਹੁਤ ਮਾੜਾ ਹੋਇਆ ਅਵਤਾਰ ਨਾਲ।" ਸਿੰਨੋ ਜਿਵੇਂ ਵਰ੍ਹਿਆਂ ਦੀ ਭਰੀ ਹੋਈ ਸੀ, ਉਹ ਸਿਮਰੋ ਦੇ ਗਲ ਲੱਗ ਕੇ ਬੁਰੀ ਤਰ੍ਹਾਂ ਰੋ ਪਈ। ਸਿਮਰੋ ਦੀਆਂ ਅੱਖਾਂ ਵੀ ਛਲਕ ਗਈਆਂ। ਉਸਨੇ ਸੰਤੋਸ਼ ਵੱਲ ਵੇਖ ਕੇ ਆਪਣੇ ਮਨ 'ਤੇ ਕਾਬੂ ਪਾਇਆ ਅਤੇ ਸਿੰਨੋ ਨੂੰ ਚੁੱਪ ਕਰਾਉਂਦੀ ਹੋਈ ਕਿਹਾ, "ਚਾਚੀ, ਚਲੋ ਫਿਰ, ਨਹੀਂ ਤਾਂ ਆਪਣੀ ਬੱਸ ਨਿਕਲ ਜਾਣੀ।" ਤਿੰਨੇ ਜਾਣੀਆਂ ਕਾਹਲੇ ਕਦਮੀਂ ਵਿਹੜੇ ਵਿੱਚੋਂ ਬਾਹਰ ਨਿਕਲ ਗਈਆਂ। ਹਸਪਤਾਲ ਵਿੱਚ ਪਹੁੰਚ ਕੇ ਸਿਮਰੋ ਨੇ ਅਵਤਾਰ ਨੂੰ ਵੇਖਣ ਲਈ ਸਿੰਨੋ ਨੂੰ ਪਹਿਲੇ ਭੇਜ ਦਿੱਤਾ ਅਤੇ ਆਪ ਅਤੇ ਸੰਤੋਸ਼ ਬਾਹਰ ਬੈਠ ਗਈਆਂ। ਅਵਤਾਰ ਨੂੰ ਹੋਸ਼ ਆ ਚੁੱਕਾ ਸੀ। ਖੂਨ ਜ਼ਿਆਦਾ ਨਿੱਚੜ ਜਾਣ ਕਾਰਨ ਪੀਲਾ ਰੰਗ ਫਟਕ ਹੋ ਗਿਆ ਸੀ। ਸਿੰਨੋ ਨੂੰ ਵੇਖ ਕੇ ਅਵਤਾਰ ਦੀਆਂ ਭੁੱਬਾਂ ਨਿਕਲ ਗਈਆਂ। ਸਿੰਨੋ ਨੇ ਭਿੱਜੀਆਂ ਅੱਖਾਂ ਨਾਲ ਅਵਤਾਰ ਦਾ ਮੱਥਾ ਚੁੰਮਿਆ ਅਤੇ ਕਿਹਾ, "ਪੁੱਤ, ਕੋਈ ਨਾ, ਤੂੰ ਠੀਕ ਹੋ ਜਾਣਾ।" ਸਿੰਨੋ ਪੁੱਤ ਨੂੰ ਹੌਸਲਾ ਦੇ ਰਹੀ ਸੀ, ਪਰ ਆਪ ਉਸਦੀ ਹਾਲਤ ਦੇਖ ਅੰਦਰੋਂ ਪਤਾ ਨਹੀਂ ਕਿੰਨੀਆਂ ਮੌਤਾਂ ਮਰ ਗਈ। ਮਾਂ ਜੋ ਸੀ, ਭਾਵੇਂ ਜਿੰਨੀ ਮਰਜ਼ੀ ਕੱਬੀ ਜਾਂ ਕੁਪੱਤੀ ਸੀ, ਮਮਤਾ ਨੇ ਪੁੱਤ ਦੇ ਦੁੱਖ ਅੱਗੇ ਗੋਡੇ ਟੇਕ ਦਿੱਤੇ ਸਨ। ਕਸ਼ਮੀਰ ਸਿੰਘ ਨੇ ਵੀ ਪਰਨੇ ਦੇ ਲੜ ਨਾਲ ਅੱਖਾਂ ਪੂੰਝ ਕੇ ਕਿਹਾ, "ਸਿੰਨੋ, ਸ਼ੁਕਰ ਆ ਰੱਬ ਦਾ, ਸਿਮਰੋ ਨੇ ਬਚਾ ਲਿਆ ਇਹਨੂੰ। ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਸੀ, ਪਾਗਲਾਂ ਵਾਲਾ ਹਾਲ ਹੋ ਗਿਆ ਸੀ।" ਸਿੰਨੋ ਨੇ ਚੁੰਨੀ ਦੇ ਲੜ ਨਾਲ ਆਪਣੀਆਂ ਅੱਖਾਂ ਸਾਫ਼ ਕੀਤੀਆਂ ਅਤੇ ਅਵਤਾਰ ਦੇ ਮੂੰਹ 'ਤੇ ਪਿਆਰ ਨਾਲ ਹੱਥ ਫੇਰਿਆ। ਅਵਤਾਰ ਦਰਵਾਜ਼ੇ ਵੱਲ ਟਿਕਟਿਕੀ ਲਗਾ ਕੇ ਦੇਖ ਰਿਹਾ ਸੀ। ਕਸ਼ਮੀਰ ਸਿੰਘ ਨੇ ਇੱਕ ਨਜ਼ਰ ਅਵਤਾਰ ਵੱਲ ਵੇਖਿਆ ਤੇ ਕਿਹਾ, "ਸਿੰਨੋ ਵਹੁਟੀ ਨਹੀਂ ਆਈ?"
ਠੀਕ ਸੀ। ਵਹੁਟੀ ਤੇ ਸਿਮਰੋ ਦੋਵੇਂ ਆਈਆਂ, ਉਹਨਾਂ ਨੇ ਪਹਿਲਾਂ ਮੈਨੂੰ ਭੇਜ ਦਿੱਤਾ। ਕਸ਼ਮੀਰ ਸਿੰਘ ਨੇ ਸਿੰਨੂ ਨੂੰ ਕਿਹਾ, ਚੱਲ ਆਪਾਂ ਦੋਵੇਂ ਬਾਹਰ ਚੱਲਦੇ ਆਂ ਤੇ ਵਹੁਟੀ ਨੂੰ ਅੰਦਰ ਭੇਜ ਦਿੰਨੇ ਆਂ, ਉਹ ਵੀ ਮਿਲ ਲਵੇ। ਦੋਵੇਂ ਤੀਵੀਂ ਮਾਲਕ ਕਮਰੇ ਤੋਂ ਬਾਹਰ ਚਲੇ ਗਏ ਅਤੇ ਸਿੰਨੂ ਨੇ ਸੰਤੋਸ਼ ਨੂੰ ਅੰਦਰ ਜਾਣ ਲਈ ਕਹਿ ਦਿੱਤਾ। ਸਿੰਨੂ ਅਤੇ ਕਸ਼ਮੀਰ ਸਿੰਘ ਜਦੋਂ ਅਵਤਾਰ ਕੋਲੋਂ ਬਾਹਰ ਆ ਗਏ ਤਾਂ ਸਿੰਨੂ ਦਾ ਗਲਾ ਭਰਿਆ ਪਿਆ ਸੀ। ਉਸਨੇ ਸੰਤੋਸ਼ ਨੂੰ ਕਿਹਾ, ਜਾ ਧੀਏ ਕਰਮਾਂ ਮਾਰੀਏ, ਤੇਰੇ ਰਾਹ ਦੇਖਦਾ ਪਿਆ, ਅਤੇ ਆਪ ਸਿਮਰੋ ਦੇ ਲਾਗੇ ਬੈਠ ਕੇ ਸੁਬਕਣ ਲੱਗ ਪਈ। ਸਿਮਰੋ ਦਾ ਮਨ ਵੀ ਦੁਖੀ ਸੀ। ਉਸਨੇ ਸਿੰਨੂ ਨੂੰ ਗਲ ਲਾ ਕੇ ਕਿਹਾ, ਚਾਚੀ ਹੌਸਲਾ ਰੱਖ, ਸ਼ੁਕਰ ਕਰ ਜਾਨ ਬਖਸ਼ ਦਿੱਤੀ ਰੱਬ ਨੇ, ਕੱਲ੍ਹ ਤਾਂ ਕੋਈ ਹਾਲ ਨਹੀਂ ਸੀ ਨਿਮਾਣੇ ਦਾ। ਸਿੰਨੂ ਦੇ ਸਬਰ ਦਾ ਜਿਵੇਂ ਬੰਨ੍ਹ ਟੁੱਟ ਗਿਆ ਹੋਵੇ। ਸਿਮਰੋ ਦੇ ਗਲ ਲੱਗੇ ਸਿੰਨੂ ਨੇ ਹੰਝੂਆਂ ਦੀ ਲੜੀ ਲਾ ਦਿੱਤੀ ਅਤੇ ਬੋਲੀ, ਧੀਏ, ਮੇਰਾ ਪੁੱਤ ਆਰੀ ਹੋ ਗਿਆ ਸਾਰੀ ਜ਼ਿੰਦਗੀ ਲਈ। ਕੀ ਕਰੂਗਾ, ਨਿੱਕੇ ਨਿੱਕੇ ਬਲੂਰ ਆ, ਕਿੱਦਾਂ ਪਲਣੇ ਆ, ਇੱਕ ਹੱਥ ਨਾਲ ਕੀ ਕਰੂ? ਸਿੰਨੂ ਰੋਂਦੀ ਹੋਈ ਇੱਕੋ ਸਾਹੇ ਬੋਲੀ ਜਾ ਰਹੀ ਸੀ। ਕਸ਼ਮੀਰ ਸਿੰਘ ਜੋ ਨਜ਼ਦੀਕ ਹੀ ਬੈਠਾ ਸੀ, ਨੇ ਕਿਹਾ, ਬਸ ਕਰ ਹੁਣ, ਰੱਬ ਦੀ ਕੀਤੀ ਨੂੰ ਕੌਣ ਮੋੜ ਸਕਦਾ ਸਿੰਨੂ। ਉਹ ਵੇਲਾ ਯਾਦ ਕਰਕੇ ਮੇਰੀ ਰੂਹ ਕੰਬ ਜਾਂਦੀ ਆ। ਰੱਬ ਤੋਂ ਬਾਅਦ ਮੈਂ ਸਿਮਰੋ ਦਾ ਸ਼ੁਕਰ ਕਰਦਾ ਵਾਂ ਕਿ ਇਹ ਆਈ ਤੇ ਰੱਬ ਨੇ ਇਹਦੀ ਜਾਨ ਦੀ ਖੈਰ ਸਾਡੀ ਝੋਲੀ ਵਿੱਚ ਪਾ ਦਿੱਤੀ, ਨਹੀਂ ਤਾਂ ਮੈਂ ਤਾਂ ਲੈ ਕੇ ਨੀਹਾਂ 'ਤੇ ਬੈਠਾ ਸੀ, ਪਤਾ ਨਹੀਂ ਕੀ ਬਣਦਾ ਮੁੰਡੇ ਦਾ। ਕਸ਼ਮੀਰ ਸਿੰਘ ਵੀ ਇੰਨਾ ਆਖ ਕੇ ਰੋਣ ਲੱਗ ਪਿਆ। ਸਿਮਰੋ ਦਾ ਵੀ ਮਨ ਭਰਿਆ ਆਇਆ। ਉਸਨੇ ਕਿਹਾ, ਬਸ ਕਰੋ, ਜੇ ਤੁਸੀਂ ਦੋਵੇਂ ਐਦਾਂ ਡੋਲ ਗਏ ਤਾਂ ਬਾਕੀਆਂ ਦਾ ਕੀ ਬਣੂ, ਉਹਨਾਂ ਨੂੰ ਹੌਸਲਾ ਕੌਣ ਦੇਵੇਗਾ? ਰੱਬ ਦਾ ਸ਼ੁਕਰੀਆ ਕਰੋ, ਫਿਰ ਵੀ ਬਚਾਅ ਹੋ ਗਿਆ। ਸਿੰਨੂ ਨੇ ਚੁੰਨੀ ਨਾਲ ਅੱਖਾਂ ਸਾਫ਼ ਕਰਕੇ ਸਿਮਰੋ ਦੇ ਮੂਹਰੇ ਸ਼ੁਕਰਾਨੇ ਵਾਸਤੇ ਹੱਥ ਬੰਨ੍ਹ ਕੇ ਕਿਹਾ, ਧੀਏ, ਰੱਬ ਕਿੰਨੇ ਦੇਖਿਆ, ਸਾਡੇ ਲਈ ਤਾਂ ਤੂੰ ਹੀ ਰੱਬ ਬਣ ਕੇ ਬੌੜੀ, ਤੇਰਾ ਦੇਣਾ ਕਿੱਥੇ ਦੇਵਾਂਗੇ। ਸਿਮਰੋ ਨੇ ਸਿੰਨੂ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਲਿਆ ਅਤੇ ਪਿਆਰ ਨਾਲ ਝਿੜਕ ਕੇ ਕਿਹਾ, ਬਸ ਕਰ ਚਾਚੀ, ਬੇਗਾਨਿਆਂ ਵਾਲੀਆਂ ਗੱਲਾਂ ਨਾ ਕਰ। ਸੰਤੋਸ਼ ਕਮਰੇ ਅੰਦਰ ਦਾਖਲ ਹੋਈ ਤਾਂ ਉਸ ਦੀਆਂ ਲੱਤਾਂ ਕੰਬ ਰਹੀਆਂ ਸਨ, ਦਿਲ ਧੱਕ ਧੱਕ ਕਰ ਰਿਹਾ ਸੀ। ਅਵਤਾਰ ਦੀ ਨਜ਼ਰ ਜਿਵੇਂ ਸੰਤੋਸ਼ ਤੇ ਪਈ, ਜਿਵੇਂ ਉਸ ਦੇ ਮੁਰਦਾ ਸਰੀਰ ਵਿੱਚ ਜਾਨ ਪੈ ਗਈ ਸੀ। ਉਸਨੇ ਆਪਣਾ ਖੱਬਾ ਹੱਥ ਉਸ ਵੱਲ ਇੰਝ ਉਲਾਰਿਆ ਜਿਵੇਂ ਉਹ ਵਰ੍ਹਿਆਂ ਦਾ ਵਿਛੜਿਆ ਹੋਇਆ ਮਿਲਿਆ ਹੋਵੇ। ਸੰਤੋਸ਼ ਨੇ ਉਸ ਦਾ ਹੱਥ ਆਪਣੇ ਦੋਵੇਂ ਹੱਥਾਂ ਵਿੱਚ ਫੜ ਕੇ ਘੁੱਟ ਲਿਆ ਅਤੇ ਚੁੰਮ ਲਿਆ। ਉਹ ਆਪਣੇ ਆਲੇ ਦੁਆਲੇ ਫਿਰਦੇ ਲੋਕਾਂ ਨੂੰ ਵੀ ਭੁੱਲ ਗਈ ਸੀ। ਦੋਵਾਂ ਦੀਆਂ ਅੱਖਾਂ ਵਿੱਚ ਲੋਹੜਿਆਂ ਦਾ ਦਰਦ ਪਾਣੀ ਬਣ ਕੇ ਵਹਿ ਰਿਹਾ ਸੀ। ਸੰਤੋਸ਼ ਨੇ ਪਿਆਰ ਨਾਲ ਅਵਤਾਰ ਦੇ ਮੂੰਹ ਤੇ ਹੱਥ ਫੇਰ ਕੇ ਪੁੱਛਿਆ, ਕਿਵੇਂ ਆ ਤੁਸੀਂ ਹੁਣ? ਮੈਂ ਠੀਕ ਹਾਂ ਹੁਣ, ਤੂੰ ਆ ਗਈ ਨਾ? ਮੈਨੂੰ ਲੱਗਦਾ ਸੀ ਕਿ ਤੂੰ ਨਹੀਂ ਆਉਣਾ ਹੁਣ। ਪਤਾ ਨਹੀਂ ਕਿਉਂ ਮੈਨੂੰ ਲੱਗਦਾ ਸੀ ਮੈਨੂੰ ਹੁਣ ਛੱਡ ਜਾਵੇਂਗੀ। ਸੰਤੋਸ਼ ਨੇ ਉਸਦੇ ਬੁੱਲ੍ਹਾਂ ਤੇ ਉਂਗਲੀ ਰੱਖੀ, ਉਸ ਨੂੰ ਚੁੱਪ ਕਰਾ ਦਿੱਤਾ ਤੇ ਬੋਲੀ, ਆਉਣਾ ਕਿਉਂ ਨਹੀਂ ਸੀ ਭਲਾ, ਇੰਨੀ ਛੇਤੀ ਪਿੱਛਾ ਨਹੀਂ ਛੱਡਦੀ, ਹੁਣ ਤਾਂ ਤੁਹਾਡੇ ਮੋਢਿਆਂ ਤੇ ਬੈਠ ਕੇ ਜਾਊਂ। ਅਵਤਾਰ ਫਿੱਕਾ ਜਿਹਾ ਹੱਸ ਕੇ ਬੋਲਿਆ, ਕਮਲੀਏ, ਹੁਣ ਤਾਂ ਮੋਢਾ ਵੀ ਇੱਕੋ ਹੀ ਰਹਿ ਗਿਆ, ਬਾਂਹ ਹੀ ਇੱਕ ਰਹਿ ਗਈ। ਇੱਕ ਕਿਉਂ ਜੀ, ਮੈਂ ਜੂ ਹੈਗੀ ਤੁਹਾਡੀ ਦੂਜੀ ਬਾਂਹ।
ਇਸ ਤਰ੍ਹਾਂ ਉਹ ਪਿਆਰ ਨਾਲ ਕਿੰਨਾ ਹੀ ਚਿਰ ਗੱਲਾਂ ਕਰਦੇ ਰਹੇ। ਅਵਤਾਰ ਨੂੰ ਆਪਣਾ ਦਰਦ ਵੀ ਭੁੱਲ ਗਿਆ ਸੀ। ਪਤਾ ਨਹੀਂ ਅਜੇ ਹੋਰ ਕਿੰਨਾ ਕੁ ਚਿਰ ਉਸ ਦੀਆਂ ਗੱਲਾਂ ਨਾ ਮੁੱਕਦੀਆਂ, ਜੇ ਨਰਸ ਟੀਕਾ ਲਾਉਣ ਨਾ ਆਉਂਦੀ ਤਾਂ। ਸੰਤੋਸ਼ ਨੇ ਉੱਠ ਕੇ ਬਾਹਰ ਜਾਣ ਲੱਗੀ ਨੇ ਕਿਹਾ, ਮੈਂ ਤਾਂ ਗੱਲਾਂ ਵਿੱਚ ਹੀ ਭੁੱਲ ਹੀ ਗਈ, ਸਿਮਰੋ ਭੈਣ ਜੀ ਵੀ ਆਈ ਹੋਈ ਸਾਡੇ ਨਾਲ, ਮੈਂ ਉਹਨਾਂ ਨੂੰ ਭੇਜਦੀ ਹਾਂ, ਉਹ ਵੀ ਤੁਹਾਨੂੰ ਮਿਲ ਲੈਣ ਆ ਕੇ। ਅਵਤਾਰ ਦਾ ਦਿਲ ਕਰਦਾ ਸੀ ਕਿ ਉਹ ਸੰਤੋਸ਼ ਨਾਲ ਹੋਰ ਗੱਲਾਂ ਕਰੇ, ਪਰ ਬੱਚੇ ਵੀ ਘਰ ਮਾਂ ਤੋਂ ਬਿਨਾਂ ਉਦਾਸ ਹੋਣਗੇ। ਇਹ ਸੋਚ ਕੇ ਉਹ ਚੁੱਪ ਰਿਹਾ ਤੇ ਸੰਤੋਸ਼ ਕਮਰੇ ਤੋਂ ਬਾਹਰ ਚਲੀ ਗਈ। ਸਿਮਰੋ ਅਵਤਾਰ ਨੂੰ ਮਿਲ ਕੇ ਸਿੰਨੋ ਅਤੇ ਸੰਤੋਸ਼ ਨਾਲ ਵਾਪਸ ਘਰ ਪਰਤ ਗਈ। ਸੰਤੋਸ਼ ਨੇ ਘਰ ਆ ਕੇ ਬੱਚਿਆਂ ਨੂੰ ਖਾਣਾ ਖਵਾਇਆ। ਬੇਟੀ ਬਿੰਦੂ ਨੂੰ ਆਪਣੀ ਨਣਦ ਗੁੱਡੀ ਨਾਲ ਪੜ੍ਹਨ ਬਿਠਾ ਦਿੱਤਾ। ਸਿੰਨੋ ਵੀ ਉਹਨਾਂ ਦੇ ਨੇੜੇ ਹੀ ਪਏ ਮੰਜੇ 'ਤੇ ਬੈਠ ਗਈ। ਗੁੱਡੀ ਨੇ ਮਾਂ ਦੇ ਕੌੜੇ ਸੁਭਾਅ ਤੋਂ ਡਰਦੀ ਨੇ ਹੌਲੀ ਜਿਹੀ ਪੁੱਛਿਆ, ਬੀਬੀ ਭਾਜੀ ਦਾ ਕੀ ਹਾਲ ਸੀ? ਕਾਹਦਾ ਹਾਲ ਧੀਏ ਤੇਰੇ ਭਾਜੀ ਦਾ? ਰੰਗ ਪੀਲਾ ਬਸਾਰ ਵਰਗਾ ਹੋਇਆ ਪਿਆ, ਸਾਰਾ ਤਾਂ ਖੂਨ ਨਿਚੜ ਗਿਆ, ਵਿੱਚ ਸਾਹ ਸੱਤ ਤਾਂ ਰਿਹਾ ਨਹੀਂ, ਆਰੀ ਹੋ ਗਿਆ ਮੇਰਾ ਸੋਨੇ ਵਰਗਾ ਪੁੱਤ। ਗੁੱਡੀ ਆਪਣੀ ਮਾਂ ਦੇ ਬੋਲ ਸੁਣ ਕੇ ਬਹੁਤ ਦੁਖੀ ਹੋ ਗਈ। ਉਸ ਦੇ ਬੋਲਣ ਦੇ ਲਹਿਜੇ ਤੋਂ ਹੈਰਾਨ ਵੀ ਹੋਈ। ਇੱਕ ਪਲ ਲਈ ਉਸ ਨੂੰ ਲੱਗਾ ਕਿ ਇਹ ਉਹੀ ਮਾਂ ਹੈ ਜੋ ਹਰ ਸਮੇਂ ਵੱਢ ਖਾਣ ਨੂੰ ਪੈਂਦੀ ਸੀ। ਬੀਬੀ, ਕਿੰਨਾ ਕੁ ਚਿਰ ਲੱਗੂਗਾ ਠੀਕ ਹੋਣ ਨੂੰ? ਗੁੱਡੀ ਨੇ ਸਿੰਨੂ ਨੂੰ ਹੋਰ ਸਵਾਲ ਕੀਤਾ। ਉਹ ਆਪਣੇ ਭਰਾ ਬਾਰੇ ਜਾਣਨ ਲਈ ਬਹੁਤ ਉਤਸੁਕ ਸੀ, ਕਿਉਂਕਿ ਉਸਨੇ ਜੋ ਹਾਲਾਤ ਦੇਖੇ ਸਨ ਉਹਨਾਂ ਤੋਂ ਉਹ ਡਰੀ ਸਹਿਮੀ ਹੋਈ ਸੀ। ਪਤਾ ਨਹੀਂ ਪੁੱਤ, ਅਜੇ ਤਾਂ ਹਫ਼ਤਾ 10 ਦਿਨ ਤਾਂ ਰੱਖਣਗੇ ਹਸਪਤਾਲ ਵਾਲੇ। ਸਿੰਨੂ ਦੀਆਂ ਅੱਖਾਂ ਇੱਕ ਵਾਰ ਫਿਰ ਛਲਕ ਆਈਆਂ ਸਨ। ਪੁੱਤ ਦੇ ਦੁੱਖ ਨੇ ਉਸ ਨੂੰ ਤੋੜ ਕੇ ਰੱਖ ਦਿੱਤਾ। ਸਭ ਨੂੰ ਨਾਚ ਨਚਾਉਣ ਵਾਲੀ ਸਿੰਨੂ ਹਾਰੇ ਹੋਏ ਜੁਆਰੀ ਦੀ ਤਰ੍ਹਾਂ ਢੇਰੀ ਢਾਹ ਬੈਠੀ ਸੀ। 15 ਦਿਨਾਂ ਬਾਅਦ ਅਵਤਾਰ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਕਸ਼ਮੀਰ ਸਿੰਘ ਅਵਤਾਰ ਨੂੰ ਲੈ ਕੇ ਘਰ ਪਹੁੰਚਿਆ ਤਾਂ ਘਰ ਵਿੱਚ ਪਿੰਡ ਦੇ ਲੋਕਾਂ ਦਾ ਤਾਂਤਾ ਲੱਗ ਗਿਆ। ਸਭ ਲੋਕ ਸਿਮਰੋ ਦੇ ਗੁਣ ਗਾ ਰਹੇ ਸਨ। ਸਭ ਦੀ ਜ਼ੁਬਾਨ 'ਤੇ ਇੱਕ ਹੀ ਗੱਲ ਸੀ ਕਿ ਸਿਮਰੋ ਬਹੁਤ ਹੌਸਲੇ ਵਾਲੀ ਅਤੇ ਦਲੇਰ ਜਨਾਨੀ ਹੈ। ਪਿੰਡ ਦੇ ਲੋਕਾਂ ਦੇ ਜਾਣ ਤੋਂ ਬਾਅਦ ਸਾਰੇ ਅਵਤਾਰ ਦੇ ਆਲੇ-ਦੁਆਲੇ ਇਕੱਠੇ ਹੋ ਬੈਠ ਗਏ। ਸੰਤੋਸ਼ ਨੇ ਸਭ ਲਈ ਚਾਹ ਪਾਣੀ ਬਣਾਈ। ਸਾਰੇ ਚਾਹ ਪੀ ਰਹੇ ਸਨ। ਹੁਕਮ ਸਿੰਘ ਅਵਤਾਰ ਨੂੰ ਬੋਲਿਆ, ਕਾਕਾ, ਜੋ ਹੋਇਆ ਉਹ ਬਹੁਤ ਮਾੜਾ ਹੋਇਆ, ਪਰ ਹੁਣ ਢੇਰੀ ਢਾਹ ਕੇ ਗੱਲ ਨਹੀਂ ਬਣਨੀ, ਸ਼ੇਰ ਬਣੀ ਤਾਂ ਗੱਲ ਬਣਨੀ। ਜਵਾਕ ਨਿੱਕੇ ਨਿੱਕੇ ਆ, ਇਹ ਪਾਲਣੇ ਤੁਸੀਂ ਦੋਹਾਂ ਨੇ ਰਲ ਕੇ। ਕੋਈ ਫਿਕਰ ਫਾਕਾ ਨਹੀਂ ਕਰਨਾ, ਅਸੀਂ ਸਾਰੇ ਤੇਰੇ ਨਾਲ ਹਾਂ। ਅਵਤਾਰ ਨੂੰ ਆਪਣੇ ਤਾਏ ਦੀਆਂ ਗੱਲਾਂ ਬਹੁਤ ਚੰਗੀਆਂ ਲੱਗ ਰਹੀਆਂ ਸਨ ਅਤੇ ਉਹ ਤਾਏ ਦੀ ਹਾਂ ਵਿੱਚ ਹਾਂ ਮਿਲਾ ਰਿਹਾ ਸੀ। ਗੁੱਡੀ ਨੇ 10ਵੀਂ ਜਮਾਤ ਦੇ ਪੇਪਰ ਦਿੱਤੇ ਸਨ। ਸਿੰਨੋ ਉਸ ਨੂੰ ਵੀ ਕੱਪੜੇ ਸਿੱਖਣ ਲਈ ਸਿਮਰੋ ਕੋਲ ਭੇਜਣਾ ਸ਼ੁਰੂ ਕਰ ਦਿੱਤਾ। ਗੁੱਡੀ ਬੜੇ ਧਿਆਨ ਨਾਲ ਸਿੱਖ ਰਹੀ ਸੀ। ਡੇਢ ਕੁ ਮਹੀਨੇ ਬਾਅਦ ਉਸ ਦਾ ਰਿਜ਼ਲਟ ਆਇਆ। ਉਹ ਫਸਟ ਡਿਵੀਜ਼ਨ ਵਿੱਚ ਪਾਸ ਹੋ ਗਈ। ਗੁੱਡੀ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਉਸਦੇ ਮਾਂ-ਪਿਓ ਉਸ ਨੂੰ ਅੱਗੇ ਪੜ੍ਹਾਉਣ ਲਈ ਰਾਜ਼ੀ ਨਹੀਂ ਸਨ। ਗੁੱਡੀ ਆਪਣੇ ਭਾਈਏ ਦੀ ਬਹੁਤ ਲਾਡਲੀ ਸੀ, ਪਰ ਉਸਨੇ ਵੀ ਉਸਨੂੰ ਇਹ ਕਹਿ ਕੇ ਟਾਲ ਦਿੱਤਾ, ਪੁੱਤ, ਜਿੰਨਾ ਨਾਲ ਦੇ ਪਿੰਡ ਵਿੱਚ ਭੇਜ ਕੇ ਪੜ੍ਹਾ ਸਕਦੇ ਸੀ, ਓਨਾ ਪੜ੍ਹਾ ਦਿੱਤਾ ਤੈਨੂੰ। ਕਿੰਨੀਆਂ ਕੁੜੀਆਂ ਤਾਂ ਪੰਜ ਜਮਾਤਾਂ ਵੀ ਮਸੀਂ ਪੜ੍ਹਾਈਆਂ ਲੋਕਾਂ ਨੇ। ਤੇਰੀ ਮਾਂ ਦੇ ਖਿਲਾਫ਼ ਜਾ ਕੇ ਤੈਨੂੰ ਪਿੰਡੋਂ ਬਾਹਰ ਦੂਜੇ ਪਿੰਡ ਪੜ੍ਹਨ ਲਈ ਭੇਜਿਆ ਸੀ ਮੈਂ, ਪਰ ਹੁਣ ਅੱਗੇ ਪੜ੍ਹਾਈ ਕਰਨ ਲਈ ਰੋਜ਼ ਸ਼ਹਿਰ ਜਾਣਾ ਪਿਆ ਕਰਨਾ। ਤੇਰੀ ਮਾਂ ਨੇ ਬਿਲਕੁਲ ਵੀ ਨਹੀਂ ਸੁਣਨੀ ਤੇ ਮੈਂ ਵੀ ਇਹੀ ਨਹੀਂ ਚਾਹੁੰਦਾ ਕਿ ਤੂੰ ਹੁਣ ਕੋਈ ਹੱਥ ਦਾ ਗੁਣ ਸਿੱਖ ਲਾ।
ਆਪਣੇ ਤਾਂ ਘਰ ਵਿੱਚ ਗੰਗਾ ਹੈ ਪੁੱਤ, ਤੂੰ ਸਿਮਰੋ ਤੋਂ ਸਿਲਾਈ ਦੇ ਨਾਲ-ਨਾਲ ਕਢਾਈ ਕਰਨੀ ਵੀ ਸਿੱਖ ਲਾ। ਉਸ ਤੋਂ ਬਾਅਦ ਦਰੀਆਂ ਖੇਸਾਂ ਵੀ ਬੁਣਨੇ ਸਿੱਖ ਲਵੀਂ ਉਹਦੇ ਤੋਂ। ਗੁੱਡੀ ਨੇ ਭਾਈਏ ਦੇ ਬਥੇਰੇ ਤਰਲੇ ਕੱਢੇ, ਪਰ ਉਹ ਟਸ ਤੋਂ ਮਸ ਨਾ ਹੋਇਆ। ਉਹ ਉਦਾਸ ਜਿਹੀ ਹੋ ਗਈ। ਉਸਦਾ ਕੱਪੜੇ ਸਿੱਖਣ ਜਾਣ ਨੂੰ ਦਿਲ ਨਾ ਕੀਤਾ ਅਤੇ ਅੰਦਰ ਜਾ ਕੇ ਪਲੰਘ 'ਤੇ ਲੇਟ ਕੇ ਰੋਣ ਲੱਗ ਪਈ। ਸੰਤੋਸ਼ ਨੇ ਉਸ ਨੂੰ ਹਟਕੋਰੇ ਲੈ ਕੇ ਰੋਂਦੀ ਨੂੰ ਸੁਣਿਆ। ਕਮਰੇ ਵਿੱਚ ਆ ਕੇ ਉਸਦੇ ਰੋਣ ਦਾ ਕਾਰਨ ਪੁੱਛਿਆ। ਗੁੱਡੀ ਨੇ ਦੱਸਿਆ ਕਿ ਉਹ ਅੱਗੇ ਪੜ੍ਹਨਾ ਚਾਹੁੰਦੀ, ਪਰ ਬੀਬੀ ਤੇ ਭਾਈਏ ਨੇ ਮਨ੍ਹਾ ਕਰ ਦਿੱਤਾ। ਉਹ ਕਹਿੰਦੇ ਸ਼ਹਿਰ ਨਹੀਂ ਭੇਜਣਾ ਪੜ੍ਹਨ। ਭਾਬੀ, ਤੂੰ ਬੀਬੀ ਨੂੰ ਮਨਾ ਕੇ ਦੇਖ ਤਾਂ ਜੋ ਤੇਰੇ ਕਹੇ ਲੱਗ ਜਾਏ। ਗੁੱਡੀ ਨੇ ਸੰਤੋਸ਼ ਅੱਗੇ ਹਾੜਾ ਜਿਹਾ ਕੱਢਿਆ। ਕੁੜੇ ਸੰਤੋਸ਼, ਕਿੱਥੇ ਆਂ? ਬਾਹਰ ਆ ਜ਼ਰਾ। ਸਿੰਨੋ ਦੀ ਆਵਾਜ਼ ਸੁਣ ਕੇ ਸੰਤੋਸ਼ ਗੁੱਡੀ ਨੂੰ "ਮੈਂ ਹੁਣੇ ਆਈ" ਕਹਿ ਕੇ ਕਮਰੇ ਤੋਂ ਬਾਹਰ ਚਲੀ ਗਈ। ਸੰਤੋਸ਼ ਨੂੰ ਸਿੰਨੋ ਨੇ ਆਵਾਜ਼ ਮਾਰ ਕੇ ਗੁੱਡੀ ਦੇ ਕਮਰੇ ਵਿੱਚੋਂ ਬਾਹਰ ਬੁਲਾਇਆ। ਜਦੋਂ ਉਹ ਬਾਹਰ ਆਈ ਤਾਂ ਲੱਡੂ ਦਾ ਹੱਥ ਲਹੂ-ਲੁਹਾਨ ਹੋ ਰੱਖਿਆ ਸੀ। ਉਸਨੇ ਸ਼ਰਾਰਤਾਂ ਕਰਦੇ ਨੇ ਆਪਣੇ ਹੱਥ 'ਤੇ ਦਾਤੀ ਲਗਵਾ ਲਈ। ਸੰਤੋਸ਼ ਨੇ ਹੱਥ ਸਾਫ਼ ਕਰਕੇ ਸਾਫ਼ ਕੱਪੜੇ ਨਾਲ ਉਂਗਲੀ 'ਤੇ ਪੱਟੀ ਕਰ ਦਿੱਤੀ। ਦੁਬਾਰਾ ਗੁੱਡੀ ਕੋਲ ਉਸਦੇ ਕਮਰੇ ਵਿੱਚ ਚਲੀ ਗਈ। ਗੁੱਡੀ ਨੇ ਰੋ-ਰੋ ਕੇ ਅੱਖਾਂ ਸੁਜਾ ਲਈਆਂ ਸਨ। ਸੰਤੋਸ਼ ਨੇ ਕਿਹਾ, ਗੁੱਡੀ, ਇੱਕ ਕੰਮ ਕਰ ਸਕਦੇ ਹਾਂ, ਸ਼ਾਇਦ ਗੱਲ ਬਣ ਜਾਵੇ। ਹੈ ਤਾਂ ਹਨੇਰੇ ਵਿੱਚ ਤੀਰ ਚਲਾਉਣ ਵਾਲੀ ਗੱਲ ਆ, ਪਰ ਹੋ ਸਕਦਾ ਨਿਸ਼ਾਨਾ ਸਹੀ ਲੱਗ ਜਾਵੇ। ਗੁੱਡੀ ਨੇ ਕਿਹਾ, ਕੀ ਭਾਬੀ, ਛੇਤੀ ਦੱਸ, ਮੈਂ ਪੜ੍ਹਨਾ ਹੈ ਅੱਗੇ, ਉਹਦੇ ਲਈ ਮੈਂ ਕੁਛ ਵੀ ਕਰਨ ਲਈ ਤਿਆਰ ਹਾਂ। ਸੰਤੋਸ਼ ਨੇ ਕਿਹਾ, ਚੱਲ ਫਿਰ ਉੱਠ, ਆਪਣੇ ਕੱਪੜਿਆਂ ਵਾਲਾ ਲਿਫਾਫਾ ਚੱਕ ਕੇ ਚੱਲ ਸਿਮਰੋ ਕੋਲ। ਮੈਂ ਨਹੀਂ ਜਾਣਾ ਭਾਬੀ, ਜਦ ਮੇਰੀ ਨਹੀਂ ਸੁਣਦਾ ਕੋਈ ਤਾਂ ਮੈਂ ਵੀ ਕਿਸੇ ਦੀ ਨਹੀਂ ਸੁਣਨੀ। ਮੈਂ ਕੱਪੜੇ ਵੀ ਨਹੀਂ ਸਿੱਖਣੇ। ਗੁੱਡੀ ਨੇ ਨਹੋਰਾ ਮਾਰਿਆ। ਦੇਖ ਗੁੱਡੀ, ਜੇ ਤਾਂ ਤੂੰ ਪੜ੍ਹਨਾ ਚਾਹੁੰਦੀ ਆ ਤਾਂ ਆਪਣਾ ਲਿਫਾਫਾ ਚੱਕ ਤੇ ਚਲੀ ਜਾ ਸਿਮਰੋ ਭਾਬੀ ਦੇ ਘਰ, ਨਹੀਂ ਤਾਂ ਬੈਠੀ ਆਪਣੀ ਕਿਸਮਤ ਨੂੰ ਰੋਈ ਜਾ। ਫਿਰ ਤੇਰਾ ਕੁਛ ਨਹੀਂ ਬਣਨਾ। ਤੈਨੂੰ ਪਤਾ ਵੀ ਬੀਬੀ 'ਤੇ ਕੋਈ ਅਸਰ ਨਹੀਂ ਹੋਣਾ। ਤੂੰ ਭਾਵੇਂ ਪਿੱਟੀ ਵੀ ਜਾਵੀਂ ਤਾਂ ਵੀ ਉਹਨੇ ਤੇਰੀ ਇੱਕ ਨਹੀਂ ਸੁਣਨੀ। ਜੇ ਮੇਰੀ ਮੰਨਦੀ ਆ ਤਾਂ ਤੂੰ ਚੱਲ, ਮੈਂ ਤੇਰੇ ਪਿੱਛੇ ਥੋੜ੍ਹੀ ਦੇਰ ਤੱਕ ਆਉਂਦੀ ਹਾਂ, ਤੇਰੇ ਭਾਜੀ ਨਾਲ ਗੱਲ ਕਰਕੇ। ਸੰਤੋਸ਼ ਨੇ ਅਵਤਾਰ ਨਾਲ ਗੁੱਡੀ ਦੇ ਪੜ੍ਹਨ ਬਾਬਤ ਸਾਰੀ ਗੱਲ ਕੀਤੀ ਤਾਂ ਅਵਤਾਰ ਨੇ ਕਿਹਾ ਕਿ ਹੁਣ ਤਾਂ ਸਮਾਂ ਬਦਲ ਗਿਆ, ਜੇ ਗੁੱਡੀ ਅੱਗੇ ਹੋਰ ਪੜ੍ਹਨਾ ਚਾਹੁੰਦੀ ਤਾਂ ਜ਼ਰੂਰ ਪੜ੍ਹੇ, ਪਰ ਬੀਬੀ ਤੇ ਭਾਈਏ ਨੂੰ ਮਨਾਉਣਾ ਕੋਈ ਸੌਖਾ ਕੰਮ ਨਹੀਂ ਆ। ਇਹ ਤਾਂ ਬਿੱਲੀ ਦੇ ਗਲ ਟੱਲੀ ਬੰਨ੍ਹਣ ਵਾਲੀ ਗੱਲ ਆ। ਸੰਤੋਸ਼ ਹੱਸ ਪਈ ਅਤੇ ਬੋਲੀ, ਇੱਕ ਬੰਦਾ ਹੈਗਾ ਜਿਹੜਾ ਇਸ ਬਿੱਲੀ ਦੇ ਗਲ ਟੱਲੀ ਬੰਨ੍ਹ ਸਕਦਾ। ਉਹ ਕੌਣ? ਅਵਤਾਰ ਨੇ ਪੁੱਛਿਆ। ਸਿਮਰੋ ਭਾਬੀ। ਉਸ ਨਾਲ ਸਲਾਹ ਕਰਕੇ ਦੇਖਦੀ ਹਾਂ ਕੀ ਕਹਿੰਦੀ ਆ। ਸ਼ਾਇਦ ਬੀਬੀ ਹੁਣੀਂ ਉਹਦੀ ਗੱਲ ਮੰਨ ਲੈਣ, ਸਾਡੀ ਤਾਂ ਨਹੀਂ ਸੁਣਨੀ, ਪਰ ਉਹਦੀ ਗੱਲ ਮੰਨ ਲੈਣਗੇ ਸ਼ਾਇਦ, ਉਸਨੇ ਕਿਹਾ। ਗੁੱਡੀ ਨੂੰ ਮਿੰਨਤਾਂ ਤਰਲੇ ਕਰਕੇ ਉਹਦੇ ਘਰੇ ਤੋਰ ਕੇ ਆਈ ਹਾਂ। ਜਾਂਦੀ ਨਹੀਂ ਸੀ ਤੇ ਮੈਂ ਹੁਣ ਗੱਲ ਕਰਨ ਚੱਲੀ ਹਾਂ ਭਾਬੀ ਨਾਲ। ਗੱਲ ਕਰਕੇ ਦੇਖਦੇ ਹਾਂ, ਜੇ ਰੱਬ ਠੂਠੇ ਖੈਰ ਪਾ ਦੇਵੇ, ਕਹਿ ਕੇ ਉਹ ਖੜ੍ਹੀ ਹੋ ਗਈ। ਜੇ ਬੀਬੀ ਨੂੰ ਪਤਾ ਲੱਗ ਗਿਆ ਤਾਂ ਤੇਰੀ ਗੁੱਤ ਪੱਟ ਕੇ ਫੜਾ ਦੇਣੀ ਹੱਥ 'ਚ, ਫਿਰ ਟੱਪਦੀ ਨਾ ਫਿਰੀਂ। ਸੰਤੋਸ਼ ਨੇ ਕਿਹਾ, ਬੀਬੀ ਸੁੱਤੀ ਪਈ ਆ, ਨਾਲੇ ਦੇਖੀ ਜਾਊ ਹੁਣ ਤਾਂ। ਔਖਲੀ 'ਚ ਸਿਰ ਦਿੱਤਾ ਤਾਂ ਮੌਲਿਆਂ ਦਾ ਕੀ ਡਰਨਾ, ਹੁਣ ਤਾਂ ਆਰ ਜਾਂ ਪਾਰ ਵਾਲੀ ਗੱਲ ਆ, ਮਰਦਾ ਕੀ ਨਾ ਕਰਦਾ। ਗੁੱਡੀ ਟੁੱਟੇ ਦਿਲ ਨਾਲ ਕੱਪੜਿਆਂ ਵਾਲਾ ਲਿਫਾਫਾ ਲੈ ਕੇ ਸਿਮਰੋ ਦੇ ਘਰ ਚਲੀ ਗਈ। ਕੁੜੀਆਂ ਨੇ ਜਦ ਗੁੱਡੀ ਵੱਲ ਦੇਖਿਆ ਤਾਂ ਉਸ ਦੀਆਂ ਸੁੱਜੀਆਂ ਅੱਖਾਂ ਵੇਖ ਕੇ ਅਲੱਗ-ਅਲੱਗ ਸਵਾਲ ਕੀਤੇ, ਪਰ ਗੁੱਡੀ ਨੇ ਸਭ ਨੂੰ ਆਪਣੇ ਤਰੀਕੇ ਨਾਲ ਟਾਲ ਦਿੱਤਾ। ਸਿਮਰੋ ਨੇ ਵੀ ਵੇਖ ਤਾਂ ਲਿਆ ਸੀ ਕਿ ਗੁੱਡੀ ਕਿਸੇ ਗੱਲ ਤੋਂ ਪਰੇਸ਼ਾਨ ਆ, ਪਰ ਉਸਨੇ ਕੁੜੀਆਂ ਦੇ ਸਾਹਮਣੇ ਕੋਈ ਵੀ ਗੱਲ ਨਾ ਕੀਤੀ। ਚਾਚੀ ਨੇ ਜੋ ਕੁਝ ਠੀਕ ਨਾ ਸਮਝਿਆ ਤੇ ਕਿਹਾ, "ਚਾਚੀ ਨੇ ਕੁਝ ਬੋਲ ਦਿੱਤਾ ਹੋਣਾ, ਹੋਰ ਕੀ ਹੋਣਾ।" ਗੁੱਡੀ ਨੇ ਇੱਕ ਵਾਰੀ ਸਿਰ ਚੁੱਕ ਕੇ ਸਿਮਰੋ ਵੱਲ ਵੇਖਿਆ ਤੇ ਫਿਰ ਨੀਵੀਂ ਪਾ ਕੇ ਆਪਣੇ ਕੰਮ ਵਿੱਚ ਲੱਗ ਗਈ। ਦੁਪਹਿਰ ਦਾ ਵੇਲਾ ਸੀ। ਸਿੰਨੂ ਅੰਦਰ ਘੂਕ ਸੁੱਤੀ ਪਈ ਸੀ। ਸੰਤੋਸ਼ ਨੇ ਮੌਕੇ ਦਾ ਫਾਇਦਾ ਉਠਾਇਆ ਤੇ ਦੱਬੇ ਪੈਰੀਂ ਵਿਹੜੇ ਤੋਂ ਬਾਹਰ ਆ ਗਈ ਅਤੇ ਸਿਮਰੋ ਦੇ ਘਰ ਪਹੁੰਚ ਗਈ। ਸੰਤੋਸ਼ ਆਪਣੇ ਵਿਹੜੇ ਵਿੱਚੋਂ ਦੱਬੇ ਪੈਰੀਂ ਨਿਕਲ ਕੇ ਸਿਮਰੋ ਦੇ ਘਰ ਪਹੁੰਚ ਗਈ। ਗੁੱਡੀ ਨੂੰ ਸੰਤੋਸ਼ ਨੂੰ ਦੇਖ ਕੇ ਥੋੜ੍ਹਾ ਹੌਸਲਾ ਹੋ ਗਿਆ। ਕੁੜੀਆਂ ਦਾ ਛੁੱਟੀ ਦਾ ਟਾਈਮ ਹੋ ਚੁੱਕਾ ਸੀ, ਇਸ ਲਈ ਉਹ ਆਪਣੇ ਘਰਾਂ ਨੂੰ ਚਲੀਆਂ ਗਈਆਂ। ਸੰਤੋਸ਼, ਸਿਮਰੋ ਅਤੇ ਗੁੱਡੀ ਤਿੰਨੋਂ ਜਾਣੀਆਂ ਵਿਹੜੇ ਵਿੱਚ ਉੱਠ ਕੇ ਕਮਰੇ ਵਿੱਚ ਚਲੀਆਂ ਗਈਆਂ। ਸਿਮਰੋ ਨੇ ਪੁੱਛਿਆ, "ਗੁੱਡੀ, ਹੁਣ ਦੱਸ ਕੀ ਗੱਲ ਆ? ਤੂੰ ਕਿਸ ਗੱਲ ਤੋਂ ਪਰੇਸ਼ਾਨ ਆ?" ਗੁੱਡੀ ਬਿਨਾਂ ਬੋਲੇ ਇੱਕ ਵਾਰ ਫਿਰ ਰੋ ਪਈ। ਸੰਤੋਸ਼ ਨੇ ਉਸ ਨੂੰ ਥੋੜ੍ਹਾ ਝਿੜਕ ਕੇ ਕਿਹਾ, "ਹੈ ਕਮਲੀ, ਤੈਨੂੰ ਗੱਲ ਪੁੱਛੀ ਭਾਬੀ ਨੇ ਤੇ ਤੂੰ ਫਿਰ ਗੰਗਾ ਜਮਨਾ ਬਹਾਉਣੀ ਸ਼ੁਰੂ ਕਰ ਦਿੱਤੀ। ਜਿਹੜੀ ਗੱਲ ਆ ਉਹ ਦੱਸ ਪਹਿਲਾਂ, ਫਿਰ ਰੋਈ ਜਾਈਂ।" "ਮੈਂ ਘਰੋਂ ਬੀਬੀ ਤੋਂ ਚੋਰੀ ਆਈ ਹਾਂ, ਉਹ ਸੁੱਤੀ ਪਈ ਸੀ। ਜੇ ਮੇਰੇ ਜਾਣ ਤੋਂ ਪਹਿਲਾਂ ਉੱਠ ਗਈ ਤਾਂ ਮੇਰੀ ਖੈਰ ਨਹੀਂ ਫਿਰ। ਛੇਤੀ ਗੱਲ ਕਰ।" ਗੁੱਡੀ ਨੇ ਅੱਖਾਂ ਸਾਫ਼ ਕੀਤੀਆਂ ਤੇ ਬੋਲਣਾ ਸ਼ੁਰੂ ਕੀਤਾ, "ਭਾਬੀ, ਮੈਂ ਅੱਗੇ ਪੜ੍ਹਨਾ ਹੈ। ਪਰ ਬੀਬੀ ਤੇ ਭਾਈਆ ਕਹਿੰਦੇ ਅਸੀਂ ਸ਼ਹਿਰ ਨਹੀਂ ਭੇਜਣਾ ਪੜ੍ਹਨ ਲਈ, ਬਸ ਬਥੇਰਾ ਪੜ੍ਹ ਲਿਆ। ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰੋ ਅਤੇ ਉਹਨਾਂ ਦੋਵਾਂ ਨੂੰ ਕਿਸੇ ਵੀ ਤਰੀਕੇ ਨਾਲ ਮਨਾਵੋ।" ਗੁੱਡੀ ਦੀ ਗੱਲ ਸੁਣ ਕੇ ਇੱਕ ਪਲ ਲਈ ਤਾਂ ਸਿਮਰੋ ਦੀ ਵੀ ਬੋਲਤੀ ਬੰਦ ਹੋ ਗਈ। ਸੰਤੋਸ਼ ਬੋਲੀ, "ਭਾਬੀ, ਕੀ ਕਰ ਸਕਦੇ ਹਾਂ, ਸੋਚ ਜ਼ਰਾ। ਜ਼ਮਾਨਾ ਕਿੱਥੇ ਦਾ ਕਿੱਥੇ ਚਲਾ ਗਿਆ। ਬੀਬੀ ਐਵੇਂ ਆਪਣੀਆਂ ਮਾਰੀ ਜਾਂਦੀ। ਹੁਣ ਤਾਂ ਕੁੜੀਆਂ ਬਥੇਰਾ ਪੜ੍ਹਦੀਆਂ ਐ। ਸਵੇਰ ਨੂੰ ਬੇਬੇ ਪਤਾ ਨਹੀਂ ਕੀ ਜਿੱਦ ਲੈ ਕੇ ਬਹਿ ਗਏ ਵੀ ਸ਼ਹਿਰ ਨਹੀਂ ਭੇਜਣਾ। ਹੂੰ, ਇਹ ਤਾਂ ਟੇਢੀ ਖੀਰ ਵਾਲੀ ਗੱਲ ਆ ਬਈ। ਮੇਰਾ ਮਤਲਬ ਹੈ ਤਾਂ ਔਖਾ ਕੰਮ, ਪਰ ਕਰਨਾ ਤਾਂ ਪੈਣਾ ਕੁਛ। ਚੱਲ ਆਪਾਂ ਸੋਚਦੇ ਹਾਂ ਕਿ ਕੀ ਹੋ ਸਕਦਾ।" ਸਿਮਰੋ ਨੇ ਕਿਹਾ, "ਜ਼ਿਆਦਾ ਸੋਚਣ ਦਾ ਟਾਈਮ ਨਹੀਂ ਭਾਬੀ। ਬੀਬੀ ਨੇ ਤਾਂ ਕੱਲ੍ਹ ਨੂੰ ਦਵਾਈ ਲੈਣ ਚਲੀ ਜਾਣਾ। ਜੇ ਬੜੇ ਭਾਜੀ ਕੋਲ ਚਲੀ ਗਈ, ਫਿਰ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਆਵੇ। ਮੈਂ ਤਾਂ ਐਡਮਿਸ਼ਨ ਲੈਣੀ ਆ।" ਗੁੱਡੀ ਨੇ ਹਾੜਾ ਜਿਹਾ ਕੱਢਿਆ। ਕੁਝ ਸੋਚ ਕੇ ਸਿਮਰੋ ਬੋਲੀ, "ਅੱਛਾ, ਲੈ ਫਿਰ ਜੇ ਬਾਬੇ ਨਾਨਕ ਨੇ ਚਾਹਿਆ ਤਾਂ ਤੇਰੀ ਗੱਲ ਬਣੀ ਕਿ ਬਣੀ।" "ਉਹ ਕਿੱਦਾਂ?" ਨਣਦ ਭਰਜਾਈ ਇਕੱਠੀ ਬੋਲੀਆਂ। "ਉਹ ਤੁਹਾਨੂੰ ਬਾਅਦ ਵਿੱਚ ਪਤਾ ਲੱਗ ਜਾਊ। ਇਸ ਤੋਂ ਪਹਿਲਾਂ ਕਿ ਚਾਚੀ ਉੱਠ ਜਾਵੇ, ਹੁਣ ਤੁਸੀਂ ਜਾਵੋ, ਮੈਂ ਤਰਕਾਲਾਂ ਨੂੰ ਆਉਂਗੀ ਤੁਹਾਡੇ ਘਰ।" ਸੰਤੋਸ਼ ਅਤੇ ਗੁੱਡੀ ਦੋਵੇਂ ਆਪਣੇ ਘਰ ਚਲੀਆਂ ਗਈਆਂ। ਸ਼ਾਮ ਨੂੰ ਸਿਮਰੋ ਮੁੰਡੇ ਨੂੰ ਕੁੱਛੜ ਚੁੱਕ ਕੇ ਸਿੰਨੋ ਦੇ ਘਰ ਚਲੀ ਗਈ। ਸਿੰਨੋ ਅਤੇ ਕਸ਼ਮੀਰ ਸਿੰਘ ਵਿਹੜੇ ਵਿੱਚ ਬੈਠੇ ਹੋਏ ਸਨ। ਸਿਮਰੋ ਨੂੰ ਦੇਖ ਕੇ ਕਸ਼ਮੀਰ ਸਿੰਘ ਉੱਠ ਕੇ ਅੰਦਰ ਚਲਾ ਗਿਆ ਅਤੇ ਸਿਮਰੋ ਸਿੰਨੋ ਦੇ ਕੋਲ ਬੈਠ ਗਈ। ਸਿਮਰੋ ਬੋਲੀ, "ਚਾਚੀ, ਇੱਕ ਕੰਮ ਆਈ ਸੀ।" ਸਿੰਨੋ ਨੇ ਬੜੇ ਪਿਆਰ ਨਾਲ ਕਿਹਾ, "ਦੱਸ ਧੀਏ, ਤੂੰ ਦੋ ਕੰਮ ਦੱਸ, ਤੈਨੂੰ ਕੋਈ ਨਾਂਹ ਨਹੀਂ। ਤੇਰਾ ਦੇਣਾ ਤਾਂ ਮੈਂ ਆਪਣਾ ਚੰਮ ਵੇਚ ਕੇ ਵੀ ਨਹੀਂ ਦੇ ਸਕਦੀ। ਤੂੰ ਮੇਰੇ ਪੁੱਤ ਲਈ ਫਰਿਸ਼ਤਾ ਬਣ ਕੇ।" "ਬਸ ਕਰ ਚਾਚੀ, ਇੱਕੋ ਗੱਲ ਦੇ ਪਿੱਛੇ ਪਈ ਰਹਿੰਦੀ ਆਂ ਤੂੰ ਵੀ। ਮੈਂ ਤਾਂ ਆਈ ਸੀ ਵੀ ਮੈਂ ਕੱਲ੍ਹ ਨੂੰ ਸ਼ਹਿਰ ਜਾਣਾ, ਜੇ ਮਾੜਾ ਜਿਹਾ ਸੰਤੋਸ਼ ਨਿਆਣਿਆਂ ਦਾ ਖਿਆਲ ਰੱਖ ਲਵੇ। ਉੱਦਾਂ ਤਾਂ ਬਾਪੂ ਜੀ ਘਰ ਹੋਣੇ ਆ, ਪਰ ਫਿਰ ਵੀ ਮਾੜਾ ਜਿਹਾ ਧਿਆਨ ਰੱਖ ਲਵੇ ਤਾਂ ਚੰਗੀ ਗੱਲ ਐ। ਲੈ ਕੁੜੇ ਸਿਮਰੋ, ਸ਼ਹਿਰ ਨੂੰ ਤਾਂ ਮੈਂ ਵੀ ਜਾਣਾ ਦਵਾਈ ਲੈਣ, ਮੈਂ ਤੇਰੇ ਨਾਲ ਚਲੀ ਜਾਵਾਂਗੀ। ਕੋਈ ਨਾ, ਨਿਆਣਿਆਂ ਨੂੰ ਦੇਖ ਲੈਣਗੀਆਂ, ਗੁੱਡੀ ਵੀ ਘਰੇ ਹੋਣੀ, ਵਿਹਲੀ ਆ ਹੁਣ ਉਹ ਵੀ।" "ਚਾਚੀ, ਵਿਹਲੀ ਕਿੱਦਾਂ ਏ? ਇਹਨੇ ਅੱਗੇ ਨਹੀਂ ਪੜ੍ਹਨਾ?" "ਨੀ ਨਾ ਸਿਮਰੋ, ਬਥੇਰਾ ਪੜ੍ਹ ਲਿਆ।
ਹੁਣ ਪੜ੍ਹੀ ਜਾਣਾ, ਕੋਈ ਕੰਮ ਸਿੱਖੇ। ਸੁੱਖ ਨਾਲ ਜਵਾਨ ਹੋ ਗਈ, ਕੋਈ ਮੁੰਡਾ ਮਿਲ ਜਾਵੇ ਤਾਂ ਇਹਦੇ ਹੱਥ ਪੀਲੇ ਕਰ ਦਈਏ, ਸਾਡਾ ਬੋਝ ਹਲਕਾ ਹੋਵੇ। ਚਾਚੀ, ਇਹ ਤੂੰ ਕੀ ਕਹਿੰਨੀ ਆ? ਬੋਝ ਭਲਾ ਕਿੱਦਾਂ ਆ ਇਹ? ਦਿਨ ਦੇ 20 ਕੰਮ ਸਵਾਰਦੀ ਤੇਰੇ, ਨਾਲੇ ਤੈਨੂੰ ਪਤਾ ਵੀ ਆ ਕਿ 18 ਸਾਲ ਤੋਂ ਪਹਿਲਾਂ ਤਾਂ ਸਰਕਾਰ ਵੀ ਵਿਆਹ ਕਰਨ ਲਈ ਮਨਾਹੀ ਕਰਦੀ ਆ ਤੇ ਗੁੱਡੀ ਅਜੇ 17ਵੇਂ ਸਾਲ ਵਿੱਚ ਆ। ਦੋਹਾਂ ਦੀ ਬਹਿਸ ਸੁਣ ਕੇ ਅਵਤਾਰ ਵੀ ਕੋਲ ਆ ਬੈਠਾ ਤੇ ਬੋਲਿਆ, ਬੀਬੀ ਭਾਬੀ ਸਹੀ ਬੋਲਦੀ ਆ, ਤੈਨੂੰ ਪੁਲਿਸ ਨੇ ਫੜ ਕੇ ਲੈ ਜਾਣਾ। ਦੇਖ ਲੈ, ਗੁੱਡੀ ਦਾ ਵਿਆਹ ਕਰਕੇ ਜੇਲ੍ਹ ਜਾਣਾ ਜਾਂ ਵਿਆਹ ਕੈਂਸਲ ਕਰਕੇ ਸਾਰੇ ਟੱਬਰ ਨੂੰ ਉਂਗਲਾਂ ਤੇ ਨਚਾਉਣਾ। ਅਵਤਾਰ ਦੀ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। ਅਵਤਾਰ ਨੇ ਕਿਹਾ, ਬੀਬੀ, ਇਹ ਗੱਲ ਤਾਂ ਪੱਕੀ ਆ ਵੀ ਗੁੱਡੀ ਦਾ ਵਿਆਹ ਤਾਂ ਨਹੀਂ ਕਰਨਾ ਅਜੇ, ਨਿਆਣੀ ਆ ਅਜੇ। ਤੂੰ ਮੈਨੂੰ ਦੱਸ, ਤੇਰੇ ਚਾਰ ਪੁੱਤ ਆ, ਤੂੰ ਜਦੋਂ ਵਿਆਹ ਕੀਤੇ ਤਾਂ ਤੂੰ 16-16 ਸਾਲਾਂ ਦੀਆਂ ਨੂੰਹਾਂ ਲੈ ਕੇ ਆਈ ਸੀ? ਬੜੀਆਂ ਦੋਵੇਂ ਭਾਬੀਆਂ 19 ਸਾਲਾਂ ਦੀਆਂ ਸੀ, ਸੰਤੋਸ਼ ਤੇ ਦੀਪੂ ਤਾਂ 21 ਸਾਲਾਂ ਦੀਆਂ ਸਨ। ਆਹੋ, ਫਿਰ ਤੁਸੀਂ ਕਿਹੜਾ ਨਿਆਣੇ ਸੀ, ਹਾਣ ਪਰਵਾਣ ਦੀਆਂ ਹੀ ਲਿਆਣੀਆਂ ਸੀ, ਸਿੰਨੋ ਨੇ ਕਿਹਾ। ਤੇ ਫਿਰ ਚਾਚੀ, ਕੁੜੀ ਨੂੰ ਕਾਹਨੂੰ ਫੁੱਲ ਭਰ ਨੂੰ ਫਾਹਾ ਪਾਉਣ ਨੂੰ ਫਿਰਦੀ ਐਂ? ਅੱਛਾ ਚੱਲ ਛੱਡ ਇਸ ਗੱਲ ਨੂੰ। ਚਾਚੀ, ਇੱਕ ਗੱਲ ਦੱਸ, ਜਦੋਂ ਤੇਰੇ ਤੇ ਚਾਚੇ ਦਾ ਵਿਆਹ ਹੋਇਆ ਸੀ ਤਾਂ ਤੁਹਾਡੀ ਦੋਹਾਂ ਦੀ ਉਮਰ ਕੀ ਸੀ? ਫੋਟ, ਤੂੰ ਵੀ ਸਿਮਰੋ ਦੀ ਗੱਲ ਪੁੱਛਦੀ ਆਂ? ਕੀ ਗੱਲ ਪੁੱਛਦੀ ਆਂ? ਤੇਰਾ ਚਾਚਾ ਕਿਤੇ ਮੇਰੇ ਲਾਇਕ ਦਾ ਸੀ? ਇਹ ਤਾਂ ਕੇਰੂ ਮਰਜਾਣੇ ਦੀਆਂ ਬੇੜੀਆਂ ਵਿੱਚ ਵੱਟੇ ਪੈ ਗਏ, ਮੈਨੂੰ ਬੁੱਢੇ ਦੇ ਲੜ ਲਾਤਾ। ਮੈਂ ਤਾਂ ਬਹੁਤ ਛੋਟੀ ਐ ਇਹਦੇ ਤੋਂ। ਚਾਚੀ, ਥੋੜ੍ਹਾ ਵਿਚੋਲਾ ਕੇਰੂ ਚਾਚਾ ਸੀ? ਆਹੋ, ਉਹੀ ਸੀ ਟੁੱਟ ਜਾਣਾ। ਸਿੰਨੋ ਦੀਆਂ ਗੱਲਾਂ ਸੁਣਨ ਲਈ ਸੰਤੋਸ਼ ਤੇ ਗੁੱਡੀ ਵੀ ਆ ਕੇ ਮੰਜੇ ਉੱਤੇ ਬੈਠ ਗਈਆਂ। ਸਿੰਨੋ ਨੇ ਅੱਗੇ ਬੋਲਣਾ ਸ਼ੁਰੂ ਕੀਤਾ, ਜਦ ਮੇਰਾ ਵਿਆਹ ਹੋਇਆ ਨਾ, ਬਰਾਤ ਚਾਹ ਪੀਂਦੀ ਸੀ, ਮੈਨੂੰ ਕੇਰੂ ਤੇ ਬਹੁਤ ਗੁੱਸਾ ਆਇਆ ਹੋਇਆ ਸੀ। ਮੈਨੂੰ ਜਿਹੜੀਆਂ ਪੰਜੇਬਾਂ ਬਰੀ ਵਿੱਚ ਢੋਈਆਂ ਸੀ, ਮੈਂ ਕੋਠੇ ਤੇ ਚੜ੍ਹ ਕੇ ਕੇਰੂ ਦੇ ਸਿਰ ਤੇ ਦੇ ਮਾਰੀਆਂ, ਉਹਦੀ ਪੱਗ ਵਿੱਚ ਫਸ ਗਈਆਂ। ਸਿੰਨੋ ਦੀ ਗੱਲ ਸੁਣ ਕੇ ਸਾਰੇ ਉੱਚੀ ਉੱਚੀ ਹੱਸ ਪਏ। ਅੱਛਾ ਬੀਬੀ, ਇਹਦਾ ਮਤਲਬ ਤੂੰ ਪਹਿਲਾਂ ਤੋਂ ਹੀ ਤੱਤੇ ਸੁਭਾਅ ਦੀ ਐਂ, ਗੁੱਡੀ ਨੇ ਹੱਸ ਕੇ ਕਿਹਾ। ਗੁੱਡੀ ਦੀ ਗੱਲ ਸੁਣ ਕੇ ਇੱਕ ਵਾਰ ਫਿਰ ਸਾਰੇ ਹੱਸ ਪਏ। ਬੀਬੀ, ਤੂੰ ਪੰਜੇਬਾਂ ਚਾਚੇ ਦੇ ਕਾਹਤੋਂ ਮਾਰੀਆਂ? ਅਵਤਾਰ ਨੇ ਪੁੱਛਿਆ। ਮਾਰਦੀ ਨਾ, ਮੇਰੇ ਤੋਂ ਵੱਡੀ ਭੈਣ ਆਪ ਵਿਆਹ ਕੇ ਲੈ ਗਿਆ ਤੇ ਮੈਂ ਛੋਟੀ ਸੀ ਜਿਹਨੂੰ ਆਪਣੇ ਤੋਂ ਬੜੇ ਭਾਈ ਨਾਲ ਲਈ ਮੇਰੇ ਪਿਓ ਤੋਂ ਮੰਗ ਕੇ ਰਿਸ਼ਤਾ ਲੈ ਗਿਆ, ਸਿੰਨੋ ਨੇ ਰੋਣ ਹਾਕੀ ਹੋ ਕੇ ਕਿਹਾ। ਸਾਰੇ ਜਣੇ ਫਿਰ ਹੱਸ ਪਏ, ਪਰ ਸਿੰਨੋ ਦੇ ਦਿਲ ਦਾ ਦਰਦ ਜਿਵੇਂ ਫੁੱਟ-ਫੁੱਟ ਕੇ ਬਾਹਰ ਆ ਗਿਆ ਸੀ। ਉਹ ਚੁੱਪ ਜਿਹੀ ਕਰ ਗਈ। ਸਿਮਰੋ ਸਮਝ ਗਈ ਕਿ ਸਿੰਨੋ ਅੰਦਰੋਂ ਅੰਦਰੀ ਵਿਸ ਘੋਲ ਰਹੀ ਸੀ। ਭਾਵੇਂ ਇਹਨਾਂ ਗੱਲਾਂ ਨੂੰ ਬੀਤਿਆਂ ਨੂੰ ਬਹੁਤ ਸਮਾਂ ਬੀਤ ਚੁੱਕਿਆ ਸੀ, ਪਰ ਉਸ ਦੇ ਅੰਦਰ ਇਹ ਚੀਸਾਂ ਅੱਜ ਵੀ ਉਵੇਂ ਹੀ ਵੱਜ ਰਹੀਆਂ ਸਨ। ਸਿਮਰੋ ਮੰਜੇ ਤੋਂ ਉੱਠੀ ਅਤੇ ਬੋਲੀ, ਚੰਗਾ ਚਾਚੀ, ਮੈਂ ਚੱਲਦੀ ਹਾਂ ਹੁਣ। ਕੱਲ੍ਹ ਨੂੰ 9 ਵਜੇ ਵਾਲੀ ਬੱਸ ਨੂੰ ਤਿਆਰ ਰਹੀਂ। ਅਗਲੇ ਦਿਨ ਪਹੁ ਫੁੱਟਦੀ ਨੂੰ ਸਿਮਰੋ ਨੇ ਘਰ ਦਾ ਸਾਰਾ ਕੰਮ ਨੇਪਰੇ ਚਾੜ੍ਹ ਲਿਆ। ਕੁੜੀਆਂ ਨੂੰ ਵੀ ਤਿਆਰ ਕਰ ਦਿੱਤਾ। ਹੁਕਮ ਸਿੰਘ ਨੂੰ ਖਾਣਾ ਖਵਾ ਕੇ ਸਿਮਰੋ ਨੇ ਉਹਨੂੰ ਦੱਸ ਦਿੱਤਾ ਕਿ ਉਹ ਘਰ ਲਈ ਕੁਝ ਕਰਿਆਨੇ ਦਾ ਸਮਾਨ ਲੈਣ ਲਈ ਸ਼ਹਿਰ ਜਾ ਰਹੀ ਹੈ। ਸਿੰਨੋ ਨੂੰ ਨਾਲ ਲੈ ਕੇ ਉਹ ਬੱਸ ਅੱਡੇ ਤੇ ਪਹੁੰਚ ਗਈ। 5 ਕੁ ਮਿੰਟਾਂ ਵਿੱਚ ਸ਼ਹਿਰ ਨੂੰ ਜਾਣ ਵਾਲੀਆਂ ਬੱਸ ਆ ਗਈ। ਦੋਵੇਂ ਬੱਸ ਵਿੱਚ ਬੈਠ ਗਈਆਂ। ਬੱਸ ਵਿੱਚ ਕਾਲਜ ਨੂੰ ਜਾਣ ਵਾਲੀਆਂ ਕੁੜੀਆਂ ਅਤੇ ਕੁਝ ਨੌਕਰੀ ਪੇਸ਼ਾ ਕੁੜੀਆਂ ਵੀ ਸਵਾਰ ਸਨ। ਸਿਮਰੋ ਨੇ ਗੱਲ ਛੇੜੀ, ਚਾਚੀ ਦੇਖ ਤਾਂ, ਕਿਸੇ ਦੀਆਂ, ਦੇਖ ਤਾਂ ਆਹ ਵੀ ਕਿਸੇ ਦੀਆਂ ਕੁੜੀਆਂ ਹੀ ਆ, ਦੇਖ ਆਹ ਨੌਕਰੀ ਵੀ ਕਰਦੀਆਂ, ਜੇ ਆਪਣੀ ਗੁੱਡੀ ਵੀ ਅੱਗੇ ਪੜ੍ਹ ਲਿਖ ਲਊ, ਉਹ ਵੀ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਊਗੀ। ਸਿੰਨੋ ਨੇ ਸਿਮਰੋ ਵੱਲ ਵੇਖਿਆ ਪਰ ਚੁੱਪ ਰਹੀ, ਜਿਵੇਂ ਉਹਦੇ ਬੁੱਲ੍ਹ ਕਿਸੇ ਨੇ ਸਿਉਂ ਦਿੱਤੇ ਹੋਣ। ਹਮੇਸ਼ਾ ਬੜਬੜ ਕਰਨ ਵਾਲੀ ਸਿੰਨੋ ਸਾਰਾ ਰਾਹ ਇਵੇਂ ਚੁੱਪ ਰਹੀ ਜਿਵੇਂ ਮੂੰਹ ਵਿੱਚ ਦਹੀਂ ਜਮਾਇਆ ਹੋਵੇ। ਸ਼ਹਿਰ ਪਹੁੰਚ ਕੇ ਦੋਵੇਂ ਦਵਾਈ ਲੈਣ ਲਈ ਹਸਪਤਾਲ ਪੁੱਜੀਆਂ। ਉੱਥੇ ਵੀ ਨਰਸਾਂ ਅਤੇ ਡਾਕਟਰਾਂ ਨੂੰ ਦੇਖ ਸਿਮਰੋ ਨੇ ਇੱਕ ਵਾਰ ਫਿਰ ਤੀਰ ਚਲਾਇਆ, "ਚਾਚੀ ਦੇਖ, ਆਹ ਨਰਸਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਤੇ ਡਾਕਟਰ ਦੇਖ ਕਿੰਨੀ ਟੌਰ ਨਾਲ ਬੈਠੀ ਸਹੇ ਦੇ ਕੰਨਾਂ ਵਰਗੇ ਨੋਟ ਕਮਾ ਰਹੀ ਹੈ। ਹੁਣ ਤਾਂ ਕੁੜੀਆਂ ਹਰ ਪਾਸੇ ਤਰੱਕੀ ਕਰ ਜਾਂਦੀਆਂ।" "ਆਹੋ, ਤੇਰੀ ਗੱਲ ਤਾਂ ਠੀਕ ਹੈ," ਸਿਮਰੋ ਫਿਰ ਬੋਲੀ। "ਚਾਚੀ, ਜੇ ਆਪਣੀ ਗੁੱਡੀ ਵੀ ਪੜ੍ਹ ਲਊ ਤਾਂ ਹੋ ਸਕਦਾ ਉਹ ਵੀ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵੇ, ਉਹਨੂੰ ਆਪਣੇ ਹਾਣ ਪ੍ਰਵਾਨ ਦਾ ਕੋਈ ਚੰਗੀ ਨੌਕਰੀ ਵਾਲਾ ਮੁੰਡਾ ਮਿਲ ਜਾਵੇ। ਕੀ ਤੂੰ ਚਾਹੁੰਦੀ ਆਂ ਜੋ ਤੇਰੇ ਨਾਲ ਹੋਇਆ ਉਹ ਗੁੱਡੀ ਨਾਲ ਵੀ ਹੋਵੇ?" "ਨੀ ਨਾ ਧੀਏ, ਹਾੜਾ ਰੱਬ ਦੇ ਵਾਸਤੇ ਏਦਾਂ ਨਾ ਕਹਿ।" ਆਪਣੇ ਵਿਆਹ ਦੀਆਂ ਘਟਨਾਵਾਂ ਸਿੰਨੋ ਦੀਆਂ ਅੱਖਾਂ ਅੱਗੇ ਕਿਸੇ ਫਿਲਮ ਵਾਂਗ ਘੁੰਮ ਰਹੀਆਂ ਸਨ। ਹਰ ਮਾਂ ਚਾਹੁੰਦੀ ਹੈ ਕਿ ਉਸਦੀ ਧੀ ਨੂੰ ਵਧੀਆ ਘਰ-ਬਾਰ ਮਿਲੇ ਤਾਂ ਜੋ ਇੱਕ ਖੁਸ਼ਹਾਲ ਜੀਵਨ ਬਿਤਾ ਸਕੇ। ਸਿਮਰੋ ਨੇ ਆਪਣੀ ਪੂਰੀ ਵਾਹ ਲਗਾ ਦਿੱਤੀ ਸੀ ਕਿ ਸਿੰਨੋ ਨੂੰ ਸਮਝ ਆ ਜਾਵੇ ਕਿ ਕੁੜੀਆਂ ਨੂੰ ਵੀ ਪੜ੍ਹਨ ਲਿਖਣ ਦਾ ਪੂਰਾ ਹੱਕ ਹੈ। ਸਿੰਨੋ ਦੇ ਦਿਲੋ ਦਿਮਾਗ 'ਤੇ ਇਸ ਦਾ ਥੋੜ੍ਹਾ ਬਹੁਤ ਅਸਰ ਵੀ ਹੋਇਆ। ਉਸਦੀ ਆਪਣੀ ਜ਼ਿੰਦਗੀ ਅੱਗੇ ਕਿਸੇ ਫਿਲਮ ਵਾਂਗ ਘੁੰਮ ਰਹੀ ਸੀ। ਉਹ ਸੋਚਾਂ ਵਿੱਚ ਡੁੱਬ ਗਈ ਕਿ ਕਿਵੇਂ ਉਸਦੇ ਮਾਪਿਆਂ ਨੇ ਉਸਨੂੰ 16 ਸਾਲ ਦੀ ਉਮਰ ਵਿੱਚ 30 ਸਾਲਾ ਆਦਮੀ ਦੇ ਲੜ ਲਾ ਦਿੱਤਾ। ਇੱਕ ਵਾਰੀ ਵੀ ਕਿਸੇ ਨੇ ਉਸਨੂੰ ਪੁੱਛਣਾ ਤਾਂ ਕੀ ਸੋਚਿਆ ਤੱਕ ਨਾ ਕਿ ਉਹ ਦੋਵਾਂ ਦੀ ਉਮਰ ਵਿੱਚ 14-15 ਸਾਲਾਂ ਦਾ ਫਰਕ ਹੈ। ਪਤਾ ਨਹੀਂ ਅਜੇ ਉਹ ਹੋਰ ਕਿੰਨਾ ਚਿਰ ਆਪਣੀਆਂ ਸੋਚਾਂ ਵਿੱਚ ਗੋਤੇ ਖਾਂਦੀ ਰਹਿੰਦੀ, ਜੇ ਸਿਮਰੋ ਉਸਨੂੰ ਹਿਲਾਉਣ ਕੇ ਕਹਿੰਦੀ ਨਾ ਕਿ ਚਾਚੀ ਚੱਲ ਉੱਠ, ਤੇਰੀ ਵਾਰੀ ਆ ਗਈ, ਡਾਕਟਰ ਵਾਜਾਂ ਮਾਰਦਾ। "ਹੈਂ, ਅੱਛਾ," ਕਹਿੰਦੀ ਹੋਈ ਅੰਦਰ ਡਾਕਟਰ ਕੋਲ ਚਲੀ ਗਈ। ਲੇਡੀ ਡਾਕਟਰ ਨੂੰ ਦੇਖ ਕੇ ਇੱਕ ਵਾਰੀ ਫਿਰ ਉਹ ਸੋਚਣ ਲੱਗੀ, ਸਿਮਰੋ ਕਹਿੰਦੀ ਤਾਂ ਠੀਕ ਹੀ ਹੈ, ਜੇ ਗੁੱਡੀ ਪੜ੍ਹ ਲਿਖ ਗਈ ਤਾਂ, ਕੋਈ ਨੌਕਰੀ ਮਿਲ ਗਈ ਤਾਂ ਘੱਟੋ ਘੱਟ ਆਪਣਾ ਢਿੱਡ ਤਾਂ ਪਾਲ ਹੀ ਸਕਦੀ ਹੈ। ਮੇਰੇ ਵਾਂਗ ਸਾਰੀ ਜ਼ਿੰਦਗੀ ਦੂਜਿਆਂ ਦੇ ਹੱਥਾਂ ਵੱਲ ਤਾਂ ਨਹੀਂ ਦੇਖਣਾ ਪਊ। "ਮਾਤਾ ਜੀ, ਕੀ ਹਾਲ ਨੇ ਹੁਣ ਤੁਹਾਡੇ?" ਡਾਕਟਰ ਨੇ ਬੜੇ ਪਿਆਰ ਨਾਲ ਸਿੰਨੋ ਨੂੰ ਪੁੱਛਿਆ ਤਾਂ ਕਿਤੇ ਸਿੰਨੋ ਦੀਆਂ ਸੋਚਾਂ ਦੀ ਲੜੀ ਟੁੱਟੀ। "ਜੀ ਠੀਕ ਹਾਂ ਹੁਣ ਮੈਂ ਤਾਂ।" ਡਾਕਟਰ ਨੇ ਕੁਝ ਹਿਦਾਇਤ ਦੇ ਕੇ ਸਿੰਨੋ ਨੂੰ ਦਵਾਈ ਲਿਖ ਦਿੱਤੀ ਅਤੇ ਸਿੰਨੋ ਬਾਹਰ ਸਿਮਰੋ ਕੋਲ ਆ ਕੇ ਬੋਲੀ, "ਚੱਲ ਧੀਏ, ਸਮਾਨ ਲੈ ਲਾ, ਫਿਰ ਆਪਾਂ ਘਰ ਚੱਲੀਏ।" ਸਿਮਰੋ ਨੇ ਬਾਜ਼ਾਰ ਵਿੱਚੋਂ ਕੁਝ ਸਮਾਨ ਲਿਆ ਤੇ ਦੋਵੇਂ ਬੱਸ ਅੱਡੇ 'ਤੇ ਆ ਕੇ ਪਿੰਡ ਨੂੰ ਜਾਣ ਵਾਲੀ ਬੱਸ ਦੀ ਉਡੀਕ ਕਰਨ ਲੱਗੀਆਂ। ਅਜੇ ਬੈਠਿਆਂ ਨੂੰ ਥੋੜ੍ਹੀ ਦੇਰ ਹੀ ਹੋਈ ਸੀ ਕਿ ਪਿੰਡ ਦੀ ਹੀ ਇੱਕ ਕੁੜੀ, ਜੋ ਪੁਲਿਸ ਵਿੱਚ ਨੌਕਰੀ ਕਰਦੀ ਸੀ, ਅੱਡੇ 'ਤੇ ਆ ਖਲੋਤੀ। ਉਸਨੇ ਵਰਦੀ ਪਾਈ ਹੋਈ ਸੀ, ਜਿਸ ਨਾਲ ਉਸਦਾ ਇੱਕ ਵੱਖਰਾ ਹੀ ਰੋਅਬ ਦਿਖਾਈ ਦੇ ਰਿਹਾ ਸੀ। ਸਿੰਨੋ ਉਸ ਵੱਲ ਬਿਨਾਂ ਅੱਖ ਝਪਕੇ ਇੱਕ ਟੱਕ ਵੇਖੀ ਜਾ ਰਹੀ ਸੀ, ਜਿਵੇਂ ਉਹ ਕਿੱਲੀ ਗਈ ਹੋਵੇ। ਸਿਮਰੋ ਨੇ ਸਿੰਨੋ ਵੱਲ ਦੇਖਿਆ ਤੇ ਉਸ ਦੀਆਂ ਅੱਖਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨ ਲੱਗੀ। ਉਸ ਨੂੰ ਲੱਗਿਆ ਜਿਵੇਂ ਉਹ ਉਸ ਵਿੱਚੋਂ ਆਪਣੀ ਗੁੱਡੀ ਨੂੰ ਭਾਲ ਰਹੀ ਹੋਵੇ। ਪਤਾ ਨਹੀਂ ਸਿੰਨੋ ਕਿਉਂ ਗੁੰਮਸੁੰਮ ਜਿਹੀ ਹੋ ਗਈ। ਉਹ ਸਿੰਨੋ ਜਿਸ ਦੀ ਜ਼ੁਬਾਨ ਕੈਂਚੀ ਦੀ ਤਰ੍ਹਾਂ ਚੱਲਦੀ ਸੀ, ਜੋ ਹਰ ਇੱਕ ਦੀ ਗੱਲ ਬੜਾ ਨੁੱਕ ਚੁੱਕ ਕੇ ਕਰਦੀ ਸੀ, ਅੱਜ ਇੰਨੀ ਖਾਮੋਸ਼ ਕਿਉਂ ਸੀ? ਬਸ ਚੁੱਪਚਾਪ ਹਰ ਆਉਂਦੇ ਜਾਂਦੇ ਨੂੰ ਇੰਜ ਦੇਖ ਰਹੀ ਸੀ ਜਿਵੇਂ ਕੁਝ ਲੱਭ ਰਹੀ ਹੋਵੇ। ਸਿਮਰੋ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਤੀਰ ਨਿਸ਼ਾਨੇ 'ਤੇ ਲੱਗਾ ਏ ਅਤੇ ਜ਼ਖਮ ਵੀ ਡੂੰਘਾ ਹੋਇਆ ਏ। ਅੱਧੇ ਕੁ ਘੰਟੇ ਬਾਅਦ ਬੱਸ ਆ ਗਈ ਅਤੇ ਉਹ ਬੱਸ ਵਿੱਚ ਬੈਠ ਗਈਆਂ। ਰੱਬ ਦੀ ਕੁਦਰਤ, ਉਹ ਪੁਲਿਸ ਵਾਲੀ ਕੁੜੀ ਵੀ ਉਹਨਾਂ ਦੇ ਨਾਲ ਹੀ ਬੈਠ ਗਈ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਸਿੰਨੋ ਨੇ ਉਸ ਨੂੰ ਪੁੱਛ ਹੀ ਲਿਆ ਕਿ ਪੁੱਤ, ਤੂੰ ਕਿੰਨਾ ਕੁ ਪੜ੍ਹੀ ਲਿਖੀ ਆਂ? ਕੁੜੀ ਨੇ ਬੜੀ ਹਲੀਮੀ ਨਾਲ ਜਵਾਬ ਦਿੱਤਾ, ਜੀ BA ਕਰ ਲਈ ਹੈ ਤੇ ਅੱਗੇ MA ਦੇ ਪ੍ਰਾਈਵੇਟ ਪੇਪਰ ਦੇਣੇ ਆ। ਕੀ ਹੋਇਆ ਬੀਜੀ? ਨਾਲ ਹੀ ਕੁੜੀ ਨੇ ਸਵਾਲ ਵੀ ਕਰ ਦਿੱਤਾ। ਹੋਇਆ ਤਾਂ ਕੁਛ ਨਹੀਂ ਪੁੱਤ, ਸਾਡੀ ਕੁੜੀ ਵੀ ਕਾਲਜ ਵਿੱਚ ਪੜ੍ਹਨ ਨੂੰ ਕਹਿੰਦੀ ਆ। ਅਸੀਂ ਤਾਂ ਕਿਹਾ ਕਿ ਬਸ 10 ਜਮਾਤਾਂ ਪੜ੍ਹ ਲਈਆਂ, ਬਥੇਰੀਆਂ, ਪਰ ਉਹ ਜਿੱਦ ਕਰੀ ਬੈਠੀ ਆ ਤੇ ਭਰਾ ਭਰਜਾਈਆਂ ਵੀ ਉਸਦਾ ਪੱਖ ਪੂਰੀ ਜਾਂਦੇ ਆ। ਇੰਨੀ ਗੱਲ ਬੋਲ ਕੇ ਉਹ ਸਿਮਰੋ ਵੱਲ ਬਿਟਰ ਬਿਟਰ ਝਾਕਣ ਲੱਗੀ। ਸਿਮਰੋ ਮਸਕੜੀ ਜਿਹੀ ਹੱਸ ਪਈ ਅਤੇ ਕੁੜੀ ਨੂੰ ਸੰਬੋਧਿਤ ਕਰਕੇ ਬੋਲੀ, ਬਈ ਤੂੰ ਦੱਸ, ਕੁਛ ਗਲਤ ਕਹਿੰਦੇ ਹਾਂ ਅਸੀਂ? ਕੁੜੀ ਹੱਸ ਪਈ ਅਤੇ ਬੋਲੀ, ਬੀਜੀ ਹੁਣ ਜ਼ਮਾਨਾ ਬਦਲ ਗਿਆ, ਕੁੜੀਆਂ ਹੁਣ ਬਹੁਤ ਕੁਛ ਕਰਦੀਆਂ, ਆਦਮੀਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀਆਂ। ਸਿੰਨੋ ਫਿਰ ਸੋਚਾਂ ਵਿੱਚ ਡੁੱਬ ਗਈ। ਪਿੰਡ ਕਦ ਆ ਗਿਆ, ਉਸਨੂੰ ਪਤਾ ਹੀ ਨਾ ਲੱਗਾ। ਦੋਵੇਂ ਬੱਸ ਵਿੱਚੋਂ ਉਤਰ ਕੇ ਘਰ ਨੂੰ ਚੱਲ ਪਈਆਂ। ਸਿਮਰਨ ਨੇ ਹੌਲੀ ਜਿਹੀ ਪੁੱਛਿਆ, ਚਾਚੀ ਕੀ ਸੋਚਿਆ ਫਿਰ ਗੁੱਡੀ ਬਾਰੇ? ਸੋਚਣਾ ਕੀ ਆ, ਹੁਣ ਤੁਸੀਂ ਆਪਣੀ ਪੁਗਾ ਕੇ ਛੱਡਣੀ। ਮੈਨੂੰ ਪਤਾ ਤੁਸੀਂ ਸਾਰੇ ਸਲਾਊ ਆ, ਕਰੋ ਮਰਜ਼ੀ, ਪਰ ਮੇਰੀ ਇੱਕ ਗੱਲ ਸੁਣ ਲਓ ਕੰਨ ਖੋਲ੍ਹ ਕੇ, ਮੈਨੂੰ ਕੋਈ ਉਲਾਂਭਾ ਨਾ ਮਿਲੇ ਗੁੱਡੀ ਦਾ, ਉਹਨੂੰ ਸਮਝਾ ਦੇਵੀਂ ਆਪੇ। ਸਿਮਰੋ ਖੁਸ਼ੀ ਨਾਲ ਉਛਲ ਕੇ ਬੋਲੀ, ਸੱਚੀ ਚਾਚੀ? ਉਹ ਤੂੰ ਮੇਰੇ ਤੇ ਛੱਡ ਦੇ। ਸਿਮਰਨ ਨੇ ਗੁੱਡੀ ਦੀਆਂ ਖੁਸ਼ੀਆਂ ਖਰੀਦਣ ਵਾਸਤੇ ਸ਼ਾਦੀ ਭਰ ਦਿੱਤੀ ਸੀ। ਸ਼ਹਿਰ ਤੋਂ ਵਾਪਸ ਸਿਮਰੋ ਸਿੰਨੋ ਦੇ ਨਾਲ ਉਸਦੇ ਘਰ ਨੂੰ ਚਲੀ ਗਈ। ਗੁੱਡੀ ਅਤੇ ਸੰਤੋਸ਼ ਬੇਸਬਰੀ ਨਾਲ ਉਹਨਾਂ ਦੀ ਉਡੀਕ ਕਰ ਰਹੀਆਂ ਸਨ। ਜਿਵੇਂ ਉਹ ਵਿਹੜੇ ਵਿੱਚ ਵੜੀਆਂ, ਸੰਤੋਸ਼ ਨੇ ਝਟਪਟ ਤੂਤ ਦੀ ਛਾਵੇਂ ਮੰਜਾ ਡਾਹ ਦਿੱਤਾ ਅਤੇ ਗੁੱਡੀ ਦੌੜ ਕੇ ਪਾਣੀ ਦੇ ਦੋ ਗਲਾਸ ਲੈ ਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋ ਗਈ। ਪਾਣੀ ਦੇ ਗਿਲਾਸ ਫੜਾ ਕੇ ਗੁੱਡੀ ਸਿਮਰੋ ਵੱਲ ਨਾਤਮਿਕ ਨਜ਼ਰਾਂ ਨਾਲ ਵੇਖਣ ਲੱਗੀ, ਪਰ ਸਿਮਰੋ ਨੇ ਉਸ ਨੂੰ ਸਤਾਉਣ ਲਈ ਉਸ ਵੱਲੋਂ ਨਜ਼ਰਾਂ ਫੇਰ ਲਈਆਂ। ਭਾਬੀ, ਪਾਣੀ ਹੋਰ ਲਿਆਵਾਂ? ਗੁੱਡੀ ਨੇ ਉਸ ਦਾ ਧਿਆਨ ਆਪਣੇ ਵੱਲ ਕੇਂਦਰਿਤ ਕਰਨ ਦੇ ਇਰਾਦੇ ਨਾਲ ਕਿਹਾ। ਨਹੀਂ ਗੁੱਡੀ, ਬਸ ਮੈਂ ਚੱਲਾਂ ਹੁਣ ਘਰ ਨੂੰ, ਨਿਆਣੇ ਸਕੂਲ ਤੋਂ ਆ ਗਏ ਹੋਣੇ ਆ। ਨਹੀਂ ਭਾਬੀ, ਬੈਠ ਜਾ, ਚਾਹ ਬਣਦੀ ਪਈ ਆ, ਪੀ ਕੇ ਜਾਵੀਂ। ਨਿਆਣਿਆਂ ਨੂੰ ਮੈਂ ਦੇਖ ਆਈ ਸੀ, ਅਮਨ ਤੇ ਹੈਪੀ ਸੋ ਗਏ ਸਕੂਲ ਤੋਂ ਆ ਕੇ ਤੇ ਬਾਬੂ ਸਕੂਲ ਦਾ ਕੰਮ ਕਰਨ ਲੱਗ ਪਈ ਸੀ। ਸੰਤੋਸ਼ ਨੇ ਝੱਟ ਸਿਮਰੋ ਨੂੰ ਬੈਠਣ ਲਈ ਬੋਲ ਦਿੱਤਾ। ਸਿਮਰੋ ਮਨ ਹੀ ਮਨ ਮੁਸਕਰਾ ਰਹੀ ਸੀ, ਸੋਚ ਰਹੀ ਸੀ ਕਿ ਕਿਵੇਂ ਦੋਵੇਂ ਨਨਾਣ ਭਰਜਾਈ ਤਰਲੋ ਮੱਛੀ ਹੋਣ ਲੱਗੀਆਂ। ਸਿੰਨੋ ਮੰਜੇ ਤੇ ਇਵੇਂ ਲੇਟ ਗਈ ਜਿਵੇਂ ਉਹ ਵਰ੍ਹਿਆਂ ਦੀ ਥੱਕੀ ਟੁੱਟੀ ਹੋਵੇ। ਗੁੱਡੀ ਨੇ ਮਾਂ ਨੂੰ ਪੁੱਛਿਆ, ਬੀਬੀ ਕੀ ਹੋਇਆ, ਤੂੰ ਠੀਕ ਹੈ? ਹੈ ਆਹੋ ਠੀਕ ਹਾਂ, ਮੈਨੂੰ ਕੀ ਹੋਇਆ? ਨਹੀਂ ਬੀਬੀ, ਤੂੰ ਕੁਛ ਬੋਲਦੀ ਨਹੀਂ ਹਨਾ, ਤਾਂ ਮੈਂ ਸੋਚਿਆ। ਨਹੀਂ ਨਹੀਂ ਪੁੱਤ, ਮੈਂ ਥੱਕੀ ਗਈ ਥੋੜ੍ਹਾ ਜਿਹਾ, ਹੋਰ ਕੁਛ ਨਹੀਂ। ਦਰਅਸਲ ਸਿੰਨੋ ਦੋ ਪੁੜਾਂ ਦੇ ਵਿੱਚ ਫਸੀ ਹੋਈ ਸੀ। ਉਹ ਸ਼ਹਿਰ ਵਿਚਲੀ ਚਕਾਚੌਂਧ ਤੋਂ ਵੀ ਡਰਦੀ ਸੀ, ਕਿਤੇ ਗੁੱਡੀ ਉਸ ਚਕਾਚੌਂਧ ਵਿੱਚ ਕਿਧਰੇ ਆਪਣੀ ਮਰਿਆਦਾ ਨੂੰ ਨਾ ਭੁੱਲ ਜਾਵੇ। ਪਰ ਉਹ ਇਹ ਵੀ ਚਾਹੁੰਦੀ ਸੀ ਕਿ ਗੁੱਡੀ ਵੀ ਪੜ੍ਹ ਲਿਖ ਕੇ ਕੁਛ ਬਣ ਜਾਵੇ, ਗੁੱਡੀ ਨੂੰ ਇੱਕ ਵਧੀਆ ਅਤੇ ਹਮ ਉਮਰ ਹਮਸਫਰ ਮਿਲੇ। ਪਰ ਇਹ ਤਾਂ ਤਦ ਹੀ ਹੋ ਸਕਦਾ ਜੇ ਗੁੱਡੀ ਦਾ ਸੁਪਨਾ ਪੂਰਾ ਕੀਤਾ ਜਾਵੇ। ਉਸਨੇ ਮਨ ਪੱਕਾ ਕਰਕੇ ਹਾਮੀ ਤਾਂ ਭਰ ਦਿੱਤੀ ਸੀ, ਪਰ ਆਪਣੇ ਮੂੰਹੋਂ ਬੋਲਣ ਤੋਂ ਕਤਰਾ ਰਹੀ ਸੀ। ਸੰਤੋਸ਼ ਚਾਹ ਲੈ ਆਈ। ਸਿਮਰੋ ਚਾਹ ਦੇਖ ਕੇ ਬੋਲੀ, ਸੰਤੋਸ਼, ਸੁੱਕੀ ਚਾਹ ਪਿਲਾਵੇਂਗੀ? ਅੜੀਏ, ਅੱਜ ਤਾਂ ਕੁਛ ਮਿੱਠਾ ਖਿਲਾਉਣਾ ਬਣਦਾ ਸੀ।
ਪਤਾ ਅੱਜ ਕਿੰਨਾ ਭਾਗਾਂ ਵਾਲਾ ਦਿਨ ਚੜ੍ਹਿਆ। ਗੁੱਡੀ ਨੇ ਸਿਮਰੋ ਵੱਲ ਵੇਖਿਆ ਤਾਂ ਉਸਨੇ ਅੱਖਾਂ ਹੀ ਅੱਖਾਂ ਵਿੱਚ ਗੁੱਡੀ ਨੂੰ ਸਮਝਾ ਦਿੱਤਾ ਕਿ ਬੀਬੀ ਤੈਨੂੰ ਅੱਗੇ ਪੜ੍ਹਾਉਣ ਲਈ ਮੰਨ ਗਈ ਹੈ। ਗੁੱਡੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸਨੇ ਆਪਣੀ ਮਾਂ ਦੀ ਗੱਲ ਨੂੰ ਚਿੰਬੜ ਕੇ ਪੁੱਛਿਆ, ਬੀਬੀ, ਮੈਂ ਕਾਲਜ ਜਾ ਸਕਦੀ ਹਾਂ? ਸਿੰਨੂ ਨੇ ਗੁੱਡੀ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਬੋਲੀ, ਹਾਂ ਪੁੱਤ, ਜਾ ਸਕਦੀ ਆਂ ਤੂੰ। ਜਾ ਪੜ੍ਹ ਲੈ ਜਿੰਨਾ ਪੜ੍ਹਨਾ ਚਾਹੁੰਦੀ ਆਂ। ਅੱਜ ਸਿਮਰੋ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਜੇ ਅੱਜ ਇਹ ਮੇਰੇ ਨਾਲ ਸ਼ਹਿਰ ਨਾ ਜਾਂਦੀ ਤਾਂ ਮੈਂ ਸ਼ਾਇਦ ਕਦੇ ਵੀ ਤੈਨੂੰ ਕਾਲਜ ਨਾ ਭੇਜਦੀ। ਗੁੱਡੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਸਿੰਨੂ ਨੇ ਗੁੱਡੀ ਨੂੰ ਆਪਣੇ ਤੋਂ ਅਲੱਗ ਕਰਕੇ ਕਿਹਾ, ਪਰ ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ। ਸ਼ਹਿਰ ਪੜ੍ਹਨ ਭੇਜਣਾ ਤੈਨੂੰ, ਜੇ ਕੋਈ ਊਚ ਨੀਚ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਮੈਨੂੰ ਪਤਾ ਤੁਸੀਂ ਸਾਰੇ ਜਾਣਿਆਂ ਦੀ ਮਿਲੀ ਭੁਗਤ ਸੀ ਇਹ। ਜੇ ਕੁਛ ਵੀ ਗੜਬੜ ਕੀਤੀ ਤਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਘਸੀਟੂੰਗੀ। ਸਿੰਨੂ ਨੇ ਗੁੱਡੀ ਨੂੰ ਚੇਤਾਵਨੀ ਦੇ ਕੇ ਆਪਣਾ ਡਰ ਸਾਫ਼ ਜ਼ਾਹਿਰ ਕਰ ਦਿੱਤਾ। ਗੁੱਡੀ ਨੇ ਮਾਂ ਦੀਆਂ ਗੱਲਾਂ ਨੂੰ ਪਿਆਰ ਨਾਲ ਫੜ ਕੇ ਖਿੱਚਦਿਆਂ ਕਿਹਾ, ਬੀਬੀ, ਤੂੰ ਜਮਾਂ ਚਿੰਤਾ ਨਾ ਕਰ। ਸਿਮਰੋ ਅਤੇ ਸੰਤੋਸ਼ ਮਾਂ ਧੀ ਦੀਆਂ ਗੱਲਾਂ ਸੁਣ ਕੇ ਹੱਸਣ ਲੱਗ ਪਈਆਂ। ਗੁੱਡੀ ਨੇ ਮਾਂ ਕੋਲੋਂ ਉੱਠ ਕੇ ਸਿਮਰੋ ਨੂੰ ਕਲਾਵੇ ਵਿੱਚ ਲੈ ਕੇ ਸ਼ੁਕਰਾਨਾ ਕਰਦਿਆਂ ਹੋਇਆਂ ਕਿਹਾ, ਭਾਬੀ, ਇਹ ਸਭ ਤੇਰੇ ਕਰਕੇ ਹੀ ਸੰਭਵ ਹੋਇਆ, ਨਹੀਂ ਤਾਂ ਬੀਬੀ ਨੇ ਤਾਂ ਪੱਥਰ ਤੇ ਲੀਕ ਵਾਹ ਦਿੱਤੀ ਸੀ। ਸੰਤੋਸ਼ ਨੇ ਸ਼ਰਾਰਤ ਨਾਲ ਕਿਹਾ, ਅੱਛਾ ਜੀ, ਅਸੀਂ ਹੁਣ ਕੌਣ ਹੋ ਗਏ? ਨਹੀਂ ਨਹੀਂ ਭਾਬੀ, ਮੇਰਾ ਮਤਲਬ ਉਹ ਥੋੜ੍ਹੀ ਸੀ। ਫਿਰ ਉਹ ਚਾਰੇ ਜਾਣੀਆਂ ਖਿੜਖਿੜ ਕੇ ਹੱਸ ਪਈਆਂ। ਗੁੱਡੀ ਬਹੁਤ ਖੁਸ਼ ਸੀ। ਉਸਦੇ ਸੁਪਨਿਆਂ ਨੂੰ ਬੂਰਜੂ ਪੈ ਰਿਹਾ ਸੀ। ਸਿੰਨੂ ਨੇ ਗੁੱਡੀ ਦੀ ਪੜ੍ਹਾਈ ਲਈ ਹਾਂ ਤਾਂ ਕਰ ਦਿੱਤੀ, ਪਰ ਅਜੇ ਵੀ ਉਹ ਸ਼ਸ਼ੋਪੰਜੇ ਵਿੱਚ ਹੀ ਫਸੀ ਹੋਈ ਸੀ। ਉਹ ਪੁਰਾਣੇ ਖਿਆਲਾਂ ਦੀ ਹੋਣੀ ਕਰਕੇ ਇਹੀ ਸੋਚੀ ਜਾ ਰਹੀ ਸੀ ਕਿ ਜੇ ਕੁੜੀ ਸ਼ਹਿਰ ਵਿੱਚ ਜਾ ਕੇ ਵਿਗੜ ਗਈ ਤਾਂ ਖਾਨਦਾਨ ਦੀ ਨੱਕ ਵਢਾ ਦੇਵੇਗੀ। ਉਹ ਬਰਾਦਰੀ ਵਿੱਚ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਗੇ। ਗਰਮੀ ਦੀ ਦੁਪਹਿਰ ਸੀ। ਉਹ ਵਿਹੜੇ ਵਿੱਚ ਤੂਤ ਦੀ ਛਾਵੇਂ ਇਕੱਲੀ ਬੈਠੀ ਇਹਨਾਂ ਵਹਿਣਾਂ ਵਿੱਚ ਖੁੱਭੀ ਹੋਈ ਸੀ ਕਿ ਇੱਕ ਪੰਡਤ, ਜੋ ਕਦੇ ਆਟਾ ਦਾਣਾ ਲੈਣ ਲਈ ਪਿੰਡ ਵਿੱਚ ਗੇੜਾ ਮਾਰਦਾ ਰਹਿੰਦਾ, ਵਿਹੜੇ ਵਿੱਚ ਆ ਵੜਿਆ। ਉਸਨੇ ਜੈ ਰਾਮ ਜੈ ਸੀਤਾ ਰਾਮ ਆਖ ਕੇ ਅਲਖ ਜਗਾਈ। ਸਿੰਨੂ ਨੇ ਕਿਹਾ, ਆ ਜਾਓ ਪੰਡਤ ਜੀ, ਬੈਠੋ। ਪੰਡਤ ਥੱਲੇ ਹੀ ਬੈਠ ਗਿਆ ਤਾਂ ਸਿੰਨੂ ਨੇ ਗੁੱਡੀ ਨੂੰ ਆਵਾਜ਼ ਮਾਰ ਕੇ ਪੀੜ੍ਹੀ ਲਿਆਉਣ ਲਈ ਕਿਹਾ। ਗੁੱਡੀ ਸਮਝ ਗਈ ਕਿ ਬੀਬੀ ਹੁਣ ਪੰਡਤ ਤੋਂ ਕੁਝ ਪੁੱਛੇਗੀ। ਗੁੱਡੀ ਪੀੜ੍ਹੀ ਦੇਣ ਗਈ ਤਾਂ ਸਿੰਨੂ ਬੋਲੀ, ਪੰਡਤ ਜੀ, ਮੇਰੀ ਕੁੜੀ ਦਾ ਹੱਥ ਦੇਖ ਕੇ ਦੱਸੋ ਤਾਂ ਇਹਦੀ ਕਿਸਮਤ ਕਿੱਦਾਂ ਦੀ ਹੈ? ਗੁੱਡੀ ਸਿੰਨੂ ਦੀ ਗੱਲ ਅਣਸੁਣਤ ਜਿਹੀ ਕਰਕੇ ਅੰਦਰ ਚਲੀ ਗਈ। ਉਸਨੇ ਆਪਣੀ ਭਤੀਜੀ ਬਿੰਦੂ ਨੂੰ ਕਿਹਾ, ਜਾ ਤੂੰ ਆਪਣੀ ਸਿਮਰੋ ਤਾਈ ਨੂੰ ਬੁਲਾ ਕੇ ਲਿਆ। ਬਿੰਦੂ ਭੂਆ ਦੇ ਹੁਕਮ ਦੀ ਪਾਲਣਾ ਕਰਦੀ ਹੋਈ ਸਿਮਰੋ ਨੂੰ ਬੁਲਾਉਣ ਚਲੀ ਗਈ। ਸੰਤੋਸ਼ ਨੇ ਕਿਹਾ, ਕੀ ਹੋਇਆ? ਤਾਂ ਗੁੱਡੀ ਨੇ ਉਸ ਨੂੰ ਦੱਸਿਆ ਕਿ ਬੀਬੀ ਨੇ ਬਾਹਰ ਪੰਡਤ ਨੂੰ ਬਿਠਾਇਆ ਹੋਇਆ, ਉਹਨੂੰ ਮੇਰਾ ਹੱਥ ਦਿਖਾਉਣ ਲਈ ਕਹਿੰਦੀ ਆ। ਸੰਤੋਸ਼ ਨੇ ਮੱਥੇ ਤੇ ਹੱਥ ਮਾਰਿਆ ਤੇ ਬੋਲੀ, ਇਹ ਬੀਬੀ ਵੀ ਨਾ ਪਤਾ ਨਹੀਂ ਕਿਹੜੇ ਜ਼ਮਾਨੇ ਦੀ ਆ। ਦੁਨੀਆ ਚੰਦ ਤੇ ਪਹੁੰਚ ਗਈ, ਪਰ ਇਹ ਅਜੇ ਵੀ ਪੰਡਤਾਂ ਦੇ ਪਿੱਛੇ ਤੁਰੀ ਫਿਰਦੀ ਆ। ਨੀ ਗੁੱਡੀ, ਤੈਨੂੰ ਸੁਣਦਾ ਨਹੀਂ ਮੈਂ ਕੀ ਕਿਹਾ? ਤੂੰ ਜਾ ਕੇ ਅੰਦਰ ਵੜ ਗਈ ਆ। ਸਿੰਨੂ ਨੇ ਗੁੱਸੇ ਨਾਲ ਗੁੱਡੀ ਨੂੰ ਆਵਾਜ਼ ਮਾਰ ਕੇ ਬੁਲਾਇਆ। ਆਈ ਬੀਬੀ, ਕਹਿ ਕੇ ਗੁੱਡੀ ਅੱਖ ਦੇ ਫੋਰ ਵਿੱਚ ਮਾਂ ਦੇ ਕੋਲ ਪਹੁੰਚ ਗਈ। ਕੀ ਹੋਇਆ ਬੀਬੀ? ਗੁੱਡੀ ਨੇ ਬਾਹਰ ਵਾਲੇ ਦਰਵਾਜ਼ੇ ਵੱਲ ਝਾਕਦੀ ਨੇ ਕਿਹਾ, ਚੱਲ ਪੰਡਤ ਨੂੰ ਆਪਣਾ ਹੱਥ ਦਿਖਾ ਜਰਾ। ਕੀ ਹੋਇਆ ਮੇਰੇ ਹੱਥ ਨੂੰ? ਚੰਗਾ ਭਲਾ ਹੈ। ਗੁੱਡੀ ਨੇ ਡਰਦੀ ਡਰਦੀ ਨੇ ਥੋੜ੍ਹਾ ਹੌਸਲਾ ਕਰਕੇ ਕਿਹਾ, ਨਹੀਂ ਤੂੰ ਬਹਿ ਜਾ ਚੁੱਪ ਕਰਕੇ, ਜਿੰਨਾ ਕਿਹਾ ਓਨਾ ਬੋਲ।
ਬੋਲ ਨਾ ਬਹੁਤਾ।" ਸਿੰਨੋ ਨੇ ਸ਼ਾਹੀ ਫਰਮਾਨ ਸੁਣਾ ਦਿੱਤਾ। ਗੁੱਡੀ ਨੇ ਦਰਵਾਜ਼ੇ ਵੱਲ ਵੇਖਿਆ ਤੇ ਆਪਣਾ ਸੱਜਾ ਹੱਥ ਪੰਡਤ ਦੇ ਮੂਹਰੇ ਕਰ ਦਿੱਤਾ। "ਨੀ ਇਹ ਨਹੀਂ, ਖੱਬਾ ਹੱਥ ਕਰ ਮੂਹਰੇ।" ਸਿੰਨੋ ਪਤਾ ਨਹੀਂ ਕਿਉਂ ਇੰਨਾ ਤਪੀ ਜਾ ਰਹੀ ਸੀ। ਪੰਡਤ ਨੇ ਗੁੱਡੀ ਦਾ ਹੱਥ ਫੜਿਆ ਤੇ ਅਜੇ ਉਹ ਹੱਥ ਦੀਆਂ ਲਕੀਰਾਂ ਵੇਖ ਹੀ ਰਿਹਾ ਸੀ ਕਿ ਸਿਮਰੋ ਨੇ ਵਿਹੜੇ ਵਿੱਚ ਐਂਟਰੀ ਮਾਰ ਲਈ। ਸਿੰਨੋ ਨੂੰ ਜਿਵੇਂ ਸੱਪ ਸੁੰਘਿਆ ਹੋਵੇ। ਲੈ ਇਹ ਕਿੱਧਰੋਂ ਆ ਗਈ, ਇਹ ਹੁਣ ਆਪਣਾ ਗਿਆਨ ਘੋਟੂਗੀ। ਉਹ ਮੂੰਹ ਵਿੱਚ ਬੁੜਬੁੜਾਈ, "ਆਜਾ ਸਿਮਰੋ।" ਸਿੰਨੋ ਮਰਕ ਲਾ ਕੇ ਬੋਲੀ। ਸਿਮਰੋ ਸਿੱਧੀ ਆ ਕੇ ਸਿੰਨੋ ਕੋਲ ਬੈਠ ਗਈ, ਪਰ ਕੁਝ ਵੀ ਨਾ ਬੋਲੀ। ਪੰਡਤ ਨੇ ਹੱਥ ਦੇਖ ਕੇ ਕਿਹਾ, "ਬੀਬੀ, ਤੇਰੀ ਕੁੜੀ ਬੜੀ ਕਿਸਮਤ ਵਾਲੀ ਹੈ। ਇਹਦੇ ਸ਼ਨੀ ਤੇ ਬੁੱਧ ਗ੍ਰਹਿ ਬਹੁਤ ਭਾਰੇ ਆ।" "ਪੰਡਤ ਜੀ, ਕੋਈ ਉਪਾਅ ਵੀ ਤਾਂ ਹੋਣਾ," ਸਿੰਨੋ ਨੇ ਕਿਹਾ। ਪੰਡਤ ਨੇ ਸਮਾਨ ਦੀ ਲੰਬੀ ਚੌੜੀ ਲਿਸਟ ਬਣਾ ਕੇ ਦਾਨ ਕਰਨ ਲਈ ਦੱਸ ਦਿੱਤਾ। ਕਿਹਾ ਕਿ ਇਹ ਸਮਾਨ ਤੁਸੀਂ ਦਿਓ, ਮੈਂ ਪੂਜਾ ਕਰੂੰਗਾ ਤਾਂ ਸਭ ਠੀਕ ਹੋ ਜਾਵੇਗਾ। ਸਿਮਰੋ ਨੇ ਕਿਹਾ, "ਪੰਡਤ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆਈ। ਇੱਕ ਪਾਸੇ ਤਾਂ ਕੁੜੀ ਬਹੁਤ ਕਿਸਮਤ ਵਾਲੀ, ਦੂਜੇ ਪਾਸੇ ਇੰਨੇ ਤਗੜੇ ਗ੍ਰਹਿ ਦੱਸੇ ਜਾਂਦੇ ਤੁਸੀਂ, ਫਿਰ ਕਿਸਮਤ ਸੁਆਹ ਹੋਈ? ਜੋ ਸਮਾਨ ਤੁਸੀਂ ਕਿਹਾ ਉਹ ਅਸੀਂ ਦੇ ਦਿਆਂਗੇ, ਉਹ ਤਾਂ ਤੁਹਾਡੇ ਝੋਲੇ ਵਿੱਚ ਪੈ ਜਾਣਾ। ਗੋਹ ਤਾਂ ਕੁੜੀ ਵਿਚਾਰੀ ਦੇ ਹੱਥਾਂ ਵਿੱਚ ਹੀ ਰਹਿ ਗਿਆ। ਤੁਸੀਂ ਝੋਲੀ ਭਰ ਕੇ ਤਿੱਤਰ ਹੋ ਜਾਣਾ। ਕੀ ਗਰੰਟੀ ਹੈ ਕਿ ਇਹਦੇ ਗ੍ਰਹਿ ਠੀਕ ਹੋਣਗੇ?" ਪੰਡਤ ਨੇ ਬੁੱਲ੍ਹਾਂ 'ਤੇ ਜੀਭ ਫੇਰ ਕੇ ਕਿਹਾ, "ਬੀਬੀ, ਪੂਜਾ ਕਰਾਂਗਾ ਮੈਂ ਗ੍ਰਹਿ ਸ਼ਾਂਤੀ ਲਈ।" ਸਿਮਰੋ ਨੇ ਕਿਹਾ, "ਪੰਡਤਾ, ਕਿਉਂ ਪਾਗਲ ਬਣਾ ਰਿਹਾ? ਪਰਮਾਤਮਾ ਤੋਂ ਡਰ। ਜੋ ਆਟਾ ਦਾਣਾ ਮਿਲਦਾ ਕਿਸੇ ਤੋਂ ਲੈ ਕੇ ਤੁਰਦਾ ਬਣਿਆ ਕਰ। ਤੂੰ ਰੱਬ ਨੂੰ ਮਿਲ ਕੇ ਆਇਆ ਜਿਹੜਾ ਲਕੀਰਾਂ ਦੇਖ ਕੇ ਤੂੰ ਉਪਾਅ ਕਰ ਦੇਵੇਂਗਾ? ਜੇ ਇੰਨਾ ਹੀ ਪਹੁੰਚਿਆ ਹੋਇਆ ਤਾਂ ਤੂੰ ਮੇਰੀ ਕਿਸਮਤ ਕਿਉਂ ਨਹੀਂ ਬਦਲ ਸਕਦਾ? ਜੇ ਤੂੰ ਇੰਨਾ ਹੀ ਪਹੁੰਚਿਆ ਹੋਇਆ, ਤੂੰ ਆਪਣੀ ਕਿਸਮਤ ਕਿਉਂ ਨਹੀਂ ਬਦਲ ਸਕਦਾ? ਇੰਨੀ ਧੁੱਪ ਵਿੱਚ ਧੱਕੇ ਖਾ ਰਿਹਾ।" ਪੰਡਤ ਨੂੰ ਸਿਮਰੋ ਦੀਆਂ ਗੱਲਾਂ ਦਾ ਕੋਈ ਢੁਕਵਾਂ ਜਵਾਬ ਨਾ ਆਇਆ। ਉਸ ਨੇ ਉੱਥੋਂ ਟਿੰਡ ਫੌੜੀ ਚੁੱਕ ਕੇ ਖਿਸਕਣਾ ਹੀ ਦੀ ਕੀਤੀ। ਸਿਮਰੋ ਨੇ ਪੰਡਤ ਦੇ ਜਾਣ ਤੋਂ ਬਾਅਦ ਸਿੰਨੋ ਨੂੰ ਸਮਝਾਇਆ ਕਿ ਚਾਚੀ, ਮੈਨੂੰ ਪਤਾ ਤੂੰ ਗੁੱਡੀ ਨੂੰ ਪੜ੍ਹਾਉਣਾ ਤਾਂ ਚਾਹੁੰਦੀ, ਪਰ ਡਰਦੀ ਵੀ ਆਂ। ਤੂੰ ਆਪਣੀ ਧੀ 'ਤੇ ਵਿਸ਼ਵਾਸ ਰੱਖ। ਬਿਨਾਂ ਪਾਂਧਾ ਪੁੱਛੇ ਕੁੜੀ ਨੂੰ ਕਾਲਜ ਭੇਜ ਦੇ। ਗੁੱਡੀ ਵੀ ਮਾਂ ਦੇ ਮੂਹਰੇ ਹੱਥ ਬੰਨ੍ਹ ਕੇ ਬੈਠ ਗਈ। ਮਾਂ ਨੇ ਧੀ ਦੀਆਂ ਅੱਖਾਂ ਵਿੱਚ ਤਰਲਾ ਜਿਹਾ ਦੇਖ ਕੇ ਕਿਹਾ, "ਚੱਲ ਪੁੱਤ, ਹੁਣ ਸਾਡੀ ਪੁੱਤ ਤੇਰੇ ਹੱਥ ਆ, ਜਾ ਕੱਲ੍ਹ ਨੂੰ ਚਲੀ ਜਾਵੀਂ ਕਾਲਜ।" ਗੁੱਡੀ ਨੇ ਮਾਂ ਨੂੰ ਘੁੱਟ ਕੇ ਗਲ ਨਾਲ ਲਗਾ ਲਿਆ।